ਦੋਸਤੋ, ਆਹ ਵੀਡੀਓ ਬਹੁਤ ਜ਼ਿਆਦਾ ਨੌਲੇਜੇਬਲ ਵੀਡੀਓ ਹੈ ਮਿਊਚੁਅਲ ਫੰਡ ਦੀਆਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਚਾਰ ਇਹੋ ਜਿਹੇ ਟੌਪ ਦੇ ਫੰਡ ਦੱਸੂੰਗਾ ਜਿਹੜੇ ਬਾਹਲੇ ਵਧੀਆ ਨੇ, ਜਿਨ੍ਹਾਂ ਦੀ ਰਿਟਰਨ ਵੀ ਬਹੁਤ ਵਧੀਆ ਮਿਲੂਗੀ ਔਰ ਪਿੱਛੇ ਵੀ ਉਹਨਾਂ ਦੀ ਪਰਫਾਰਮੈਂਸ ਵਧੀਆ ਔਰ ਉਹਨਾਂ ਦੇ ਪਿੱਛੇ ਰੀਜ਼ਨ ਕੀ ਇਹ ਸਮਝਾਊਂਗਾ। ਨਾਲ ਮੈਂ ਤੁਹਾਨੂੰ ਮਿਊਚੁਅਲ ਫੰਡ ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਦੱਸੂੰਗਾ ਜਿਹੜੀਆਂ ਅੱਜ ਤੱਕ ਤੁਹਾਨੂੰ ਪਤਾ ਨਹੀਂ ਹੋਣਗੀਆਂ ਔਰ ਤੁਹਾਨੂੰ ਇੰਨੀ ਨੌਲੇਜ ਮਿਲ ਜੂਗੀ ਕਿ ਤੁਸੀਂ ਫਿਊਚਰ ਵਾਸਤੇ ਵੀ ਖੁਦ ਮਿਊਚੁਅਲ ਫੰਡ ਡਿਸਾਈਡ ਕਰਨ ਦੇ ਕੈਪੇਬਲ ਹੋ ਜਾਓਗੇ, ਠੀਕ ਹੈ। ਸੋ ਇੱਕ ਵੀ ਮਿੰਟ ਇਸ ਵੀਡੀਓ ਦਾ ਸਕਿਪ ਨਾ ਕਰਿਓ। ਸੋ ਜਿਹੜੇ ਸ਼ਾਇਦ ਫਸਟ ਟਾਈਮ ਇਹ ਵੀਡੀਓ ਦੇਖ ਰਹੇ ਆ, ਹਾਲਾਂਕਿ ਮੈਂ ਮਿਊਚੁਅਲ ਫੰਡ ਦੀਆਂ ਵੀਡੀਓਜ਼ ਪਹਿਲਾਂ ਵੀ ਪਾਈਆਂ ਹੋਈਆਂ ਨੇ, ਮੈਂ ਦੱਸ ਦਿੰਦਾ ਮਿਊਚੁਅਲ ਫੰਡ ਕੀ ਹੁੰਦਾ ਕਿ ਤੁਸੀਂ ਆਪਣਾ ਪੈਸਾ ਇੱਕ ਕੰਪਨੀ ਜਿਹਨੂੰ AMC ਕਹਿੰਦੇ ਆ, ਠੀਕ ਹੈ, ਉਹਦੀਆਂ ਸਕੀਮਾਂ ਹੁੰਦੀਆਂ ਨੇ ਮਿਊਚੁਅਲ ਫੰਡ ਦੀਆਂ ਅੱਡ ਅੱਡ, ਉਹ ਤੁਹਾਡਾ ਪੈਸਾ ਲੈ ਕੇ ਉਹਨਾਂ ਦੇ ਰਿਸਰਚ ਐਨਾਲਿਸਟ, ਉਹਨਾਂ ਦੇ ਫੰਡ ਮੈਨੇਜਰ ਜਿਹੜੇ ਬਹੁਤ ਪੜ੍ਹੇ ਲਿਖੇ ਲੋਕ ਨੇ, ਜਿਨ੍ਹਾਂ ਨੂੰ ਪੂਰੀ ਸਮਝ ਆ, ਜਿਨ੍ਹਾਂ ਕੋਲ ਰਿਸੋਰਸਿਸ ਨੇ, ਉਹ ਤੁਹਾਡੇ ਬਿਹਾਫ ਤੇ ਕੰਪਨੀਆਂ stock market 'ਚ ਜਾਂ ਡੈਟ 'ਚ ਜਾਂ ਗੋਲਡ 'ਚ investment ਕਰਦੇ ਆ। ਡਿਪੈਂਡਸ ਔਨ ਕਿ ਕਿਹੜਾ ਮਿਊਚੁਅਲ ਫੰਡ ਤੁਸੀਂ ਲਿਆ ਹੋਇਆ। ਤੁਸੀਂ ਇਹਦੇ 'ਚ ਕੁਝ ਨਹੀਂ ਕਰਨਾ, ਤੁਸੀਂ ਪੈਸਾ ਦੇ ਦੇਣਾ ਔਰ ਉਸ ਤੋਂ ਬਾਅਦ ਤੁਸੀਂ ਵੇਟ ਕਰਨਾ, ਉਹ ਤੁਹਾਨੂੰ ਰਿਟਰਨ ਬਣਾ ਕੇ ਦੇਣਗੇ। ਉਹਦੇ ਬਦਲੇ ਉਹ ਤੁਹਾਡੇ ਤੋਂ ਸਾਲ ਦੀ 1-1.5% ਰਿਟਰਨ ਜਿਹੜੀ ਆ ਉਹ ਚਾਰਜ ਕਰਨਗੇ ਔਰ ਤੁਹਾਨੂੰ ਕੋਈ ਟੈਕਸ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਉਹਨੂੰ ਐਗਜ਼ਿਟ ਨਹੀਂ ਕਰਦੇ ਫੰਡ ਨੂੰ, ਠੀਕ ਹੈ। ਮਿਊਚੁਅਲ ਫੰਡ 'ਚ ਆਪਾਂ ਦੋ ਤਰੀਕੇ ਨਾਲ ਇਨਵੈਸਟ ਕਰ ਸਕਦੇ ਹਾਂ। ਪਹਿਲਾ ਤਰੀਕਾ ਲੰਪਸਮ investment, ਜਿਹਦੇ 'ਚ ਆਪਾਂ ਇੱਕੋ ਵਾਰੀ ਕੰਪਨੀ ਨੂੰ 10,000, 20,000, 50,000 ਜਿੰਨਾ ਵੀ ਉਹਨਾਂ ਦਾ ਆਪਾਂ ਮੈਕਸੀਮਮ ਦੇ ਸਕਦੇ, ਮਿਨੀਮਮ 500 ਜਾਂ 1000 ਰੁਪਈਆ, ਡਿਪੈਂਡ ਕਰਦਾ mutual fund to mutual fund, ਔਰ ਉੱਪਰ ਕੋਈ ਲਿਮਿਟ ਨਹੀਂ ਹੈ, ਤੁਸੀਂ ਕਰੋੜ ਰੁਪਈਆ ਵੀ ਦੇ ਸਕਦੇ ਹੋ, 10 ਕਰੋੜ ਵੀ ਦੇ ਸਕਦੇ ਹੋ। ਤਾਂ ਮਿਊਚੁਅਲ ਫੰਡ ਨੂੰ ਆਪਾਂ ਲੰਪਸਮ investment ਜਿਹੜੀ ਹੈ ਉਹ ਕਰ ਸਕਦੇ ਹਾਂ ਪਹਿਲੇ ਤਰੀਕੇ ਨਾਲ। ਜਿਹੜੇ ਬੰਦੇ ਬਿਜ਼ਨਸਮੈਨ ਨੇ ਜਾਂ ਜਿਹੜੇ ਕਿਸਾਨ ਨੇ ਜਾਂ ਜਿਹੜੇ ਇਸ ਤਰੀਕੇ ਦਾ ਕੰਮ ਕਰਦੇ ਆ, ਆਪਦਾ ਕੰਮ ਕਰਦੇ, ਜਦੋਂ ਪੈਸਾ ਮਤਲਬ ਕਦੇ ਆ ਗਿਆ ਕਦੇ, ਤਾਂ ਉਹ ਲੰਪਸਮ investment ਕਰਨਾ ਚਾਹੀਦਾ ਉਹਨਾਂ ਨੂੰ ਔਰ ਉਹ ਕਰਦੇ ਵੀ ਆ। ਦੂਸਰਾ ਮੈਥਡ ਹੁੰਦਾ ਸੈਲਰੀਡ ਲੋਕਾਂ ਵਾਸਤੇ SIP, ਯਾਨੀ ਕਿ ਸਿਸਟਮੈਟੀਕਲ investment ਪਲੈਨਿੰਗ, ਜਿਹਦੇ 'ਚ ਤੁਹਾਡਾ ਹਰ ਮਹੀਨੇ ਇੱਕ ਸਪੈਸੀਫਿਕ ਤਰੀਕ ਨੂੰ ਕੁਝ ਪੈਸੇ ਜਿਹੜੇ ਆ ਉਹ ਮਿਊਚੁਅਲ ਫੰਡ ਦੀ ਉਸ ਵਾਲੀ ਸਕੀਮ 'ਚ ਇਨਵੈਸਟ ਆਪਣੇ ਆਪ ਹੋ ਜਾਂਦੇ ਆ। ਤਾਂ ਉਹ ਬੇਸਿਕਲੀ ਉਹਨਾਂ ਲੋਕਾਂ ਵਾਸਤੇ ਵਧੀਆ ਜਿਨ੍ਹਾਂ ਨੂੰ ਰੈਗੂਲਰ ਇਨਕਮ ਆਉਂਦੀ ਹੈ ਤੇ ਉਹਦਾ ਕੁਝ ਪੋਰਸ਼ਨ ਇਨਵੈਸਟ ਕਰਨਾ ਚਾਹੁੰਦੇ। ਇਹ EMI ਵਾਂਗੂ ਹੀ ਹੁੰਦਾ, ਬਟ EMI 'ਚ ਸਾਨੂੰ ਮੈਂਡੇਟਰੀ ਹੈ ਕਿ ਵੀ ਆਪਾਂ ਨੂੰ ਦੇਣੀ ਦੇਣੀ ਪੈਂਦੀ ਹੈ, ਪਰ SIP 'ਚ ਸਪੋਜ਼ ਕਰੋ ਕਿ ਮੈਂਡੇਟਰੀ ਨਹੀਂ ਹੈ, ਇਹ ਸਾਡੀ ਆਪਦੀ ਮਰਜ਼ੀ ਨਾਲ ਆ। ਤੇ ਜੇ ਕਿਸੇ ਮਹੀਨੇ SIP ਨਹੀਂ ਵੀ ਕੱਟੀ ਜਾਂਦੀ ਤਾਂ ਉਹਦੇ 'ਚ ਸਾਡਾ ਸਿਬਲ ਖਰਾਬ ਨਹੀਂ ਹੁੰਦਾ, ਸਾਡੀ ਕੋਈ ਕਿਸੇ ਵੀ ਤਰੀਕੇ ਨਾਲ ਪ੍ਰੋਬਲਮ ਨਹੀਂ ਆਉਂਦੀ, ਨਾ ਹੀ ਕੋਈ ਮਿਊਚੁਅਲ ਫੰਡ ਦੀ ਰਿਟਰਨ ਘੱਟ ਜਾਂਦੀ ਹੈ। It's just ਕਿ ਅਸੀਂ ਜਿਵੇਂ ਉਸ ਮਹੀਨੇ ਪੈਸਾ ਨਹੀਂ ਲਾਵਾਂਗੇ ਤਾਂ ਸਾਨੂੰ ਉਹ ਉਸ ਮਹੀਨੇ ਜਿੰਨੇ ਪੈਸੇ ਲਾ ਕੇ ਜੋ ਇਨਕਮ ਆਉਣੀ ਸੀ ਉਹ ਨਹੀਂ ਹੋਊਗੀ, ਬਾਕੀ ਜਿਹੜੀ ਪੁਰਾਣੀ ਇਨਕਮ ਆ ਉਹਦੇ ਤੇ ਕੋਈ ਫਰਕ ਨਹੀਂ ਪਊਗਾ। ਜਿਹੜੀ ਪੁਰਾਣੇ ਪੈਸੇ ਆਪਣੇ ਲੱਗੇ ਹੋਏ ਆ ਉਹਨਾਂ ਦੀ ਰਿਟਰਨ ਨਾਰਮਲ ਆਪਾਂ ਨੂੰ ਮਿਲੀ ਜਾਊਗੀ। ਸੋ ਬਹੁਤ ਸਾਰੇ ਲੋਕਾਂ ਦਾ ਇਹ ਡਰ ਹੁੰਦਾ, ਜਿਹੜਾ ਕਿ ਮੈਂ ਤੁਹਾਨੂੰ ਸਵਾਲ ਦਾ ਜਵਾਬ ਦਿੱਤਾ ਕਿ SIP ਜੇ ਮਿਸ ਹੋ ਜਾਂਦੀ ਤਾਂ ਕੋਈ ਇਸ਼ੂ ਨਹੀਂ ਹੈ। SIP ਨੂੰ ਤੁਸੀਂ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ ਔਰ ਜ਼ਰੂਰੀ ਨਹੀਂ ਕਿ SIP ਮਹੀਨੇ 'ਚ ਹੀ ਹੁੰਦੀ ਹੈ। SIP ਨੂੰ ਤੁਸੀਂ ਕੁਆਟਰਲੀ ਵੀ ਕਰ ਸਕਦੇ ਹੋ, ਤੁਸੀਂ ਹਾਫ ਈਅਰਲੀ ਵੀ ਕਰ ਸਕਦੇ ਹੋ, ਤੁਸੀਂ 15 ਦਿਨ ਬਾਅਦ ਵੀ, ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਦੋਂ ਕਟਵਾਉਣਾ ਚਾਹੁੰਦੇ ਹੋ ਪੈਸੇ, ਠੀਕ ਹੈ। ਉਹਦੀ ਡਿਊਰੇਸ਼ਨ ਵੀ ਐਵਰੀ 20 ਡੇਜ਼ ਆ, ਐਵਰੀ 1 ਮੰਥ ਹੈ, ਐਵਰੀ ਕੁਆਟਰ, ਤੁਹਾਡੇ ਤੇ ਡਿਪੈਂਡ ਕਰਦਾ, ਠੀਕ ਹੈ। ਸੋ ਮਿਊਚੁਅਲ ਫੰਡ 'ਚ ਜਿਹੜੇ ਪੈਸੇ ਨੇ ਉਹ ਤੁਸੀਂ ਲਾ ਕੇ ਕੁਛ ਨਹੀਂ ਕਰਨਾ। ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਵੀ ਤੁਸੀਂ ਆਪਦੇ ਕੰਮਕਾਰ ਕਰੋ, ਮਿਊਚੁਅਲ ਫੰਡ ਵਾਲੇ ਆਪਦਾ ਕੰਮਕਾਰ ਕਰਦੇ ਆ। ਫ੍ਰੀ 'ਚ ਤੁਹਾਨੂੰ ਜਿਹੜੀ ਇੱਕ ਤਰੀਕੇ ਨਾਲ ਤੁਹਾਡਾ ਪੈਸਾ ਕੰਮ ਤੇ ਲੱਗਿਆ ਰਹੂਗਾ, ਤੁਹਾਨੂੰ ਮਾਰਕੀਟ 'ਚ 15, 16, 18, 20% ਦੇ ਕਰੀਬ ਰਿਟਰਨ ਸਾਲ ਦੀ ਮਿਲੀ ਜਾਊਗੀ, ਠੀਕ ਹੈ। ਔਰ ਜਿਵੇਂ ਜਿਵੇਂ ਉਹ ਰਿਟਰਨ ਮਿਲੀ ਜਾਂਦੀ, ਉਵੇਂ ਉਵੇਂ ਤੁਹਾਡਾ ਮਿਊਚੁਅਲ ਫੰਡ ਦੀ ਵੈਲਿਊ ਵਧੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਕਦੇ ਵੀ ਦੇਖ ਸਕਦੇ ਹੋ, ਉਹ ਜਿੱਥੇ ਵੀ ਮਿਊਚੁਅਲ ਫੰਡ ਤੁਸੀਂ ਇਨਵੈਸਟ ਕਰਦੇ ਹੋ ਉਹਨਾਂ ਦੀ ਐਪ ਹੁੰਦੀ ਹੈ ਜਾਂ ਵੈਬਸਾਈਟ ਦੇ ਥਰੂ। ਜੇ ਤੁਹਾਨੂੰ ਐਪ ਵੈਬਸਾਈਟ ਨਹੀਂ ਪਤਾ ਤਾਂ ਤੁਸੀਂ ਆਪਣੇ ਪੈਨ ਨੰਬਰ ਨੂੰ ਵੀ ਪਾ ਕੇ ਮਿਊਚੁਅਲ ਫੰਡ ਤੁਹਾਡੇ ਪੈਨ ਨੰਬਰ 'ਤੇ ਕਿੰਨੇ ਨੇ ਉਹਨਾਂ ਨੂੰ ਤੁਸੀਂ ਕਾਰਵੀ ਜਾਂ ਕੈਮਸ ਦੀ ਵੈਬਸਾਈਟ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਟਾਈਮ ਤੇ ਕਿਹੜੇ ਵਧੀਆ ਮਿਊਚੁਅਲ ਫੰਡ ਨੇ ਜਿਨ੍ਹਾਂ 'ਚ ਆਪਾਂ ਨੂੰ ਪੈਸਾ ਲਾਉਣਾ ਚਾਹੀਦਾ ਔਰ ਜਿਹੜੇ ਕੰਪੈਰੀਟਿਵਲੀ ਵਧੀਆ ਰਿਟਰਨ ਦੇਣਗੇ, nifty ਦੀ ਰਿਟਰਨ ਨੂੰ ਵੀ ਬੀਟ ਕਰ ਦੇਣਗੇ ਔਰ ਆਪਾਂ ਨੂੰ ਜਦੋਂ ਜਿੰਨੇ ਵੀ ਪੈਸੇ ਲਾਵਾਂਗੇ ਤਾਂ ਆਪਾਂ ਨੂੰ ਚੰਗੀ ਰਿਟਰਨ ਮਿਲੇ, ਕਿਉਂਕਿ ਹਰੇਕ ਬੰਦੇ ਦਾ ਮੇਨ ਮੋਟਿਵ ਤਾਂ ਇਹੀ ਹੁੰਦਾ ਵੀ ਜੇ ਉਹ ਪੈਸੇ ਲਾ ਰਿਹਾ ਤਾਂ ਜ਼ਿਆਦਾ ਪੈਸਾ ਬਣੇ, ਹੈ ਨਾ। ਤਾਂ ਚਾਰ ਮੈਂ ਮਿਊਚੁਅਲ ਫੰਡ ਤੁਹਾਨੂੰ ਹੁਣ ਦੱਸੂੰਗਾ ਜਿਨ੍ਹਾਂ 'ਚ ਤੁਸੀਂ ਵਧੀਆ ਤਰੀਕੇ ਨਾਲ ਸੇਫਲੀ investment ਕਰ ਸਕਦੇ ਹੋ। ਵਧੀਆ ਉਹ AMC ਹੈ, ਨਾਮ ਸੁਣੇ ਆ, ਕੋਈ ਪੈਸਾ ਦਾ ਡਰ ਨਹੀਂ ਹੈ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਫੰਡ ਹੈ ਉਹਦਾ ਨਾਮ ਆ ICICI Prudential Thematic Advantage Fund। ਇਹ ਫੰਡਸ ਆਫ ਫੰਡ ਹੈ, FOF ਲਿਖਿਆ ਹੋਊਗਾ ਇਹਦੇ ਐਂਡ ਤੇ। ਇਹਦਾ ਕੀ ਮਤਲਬ ਹੈ? FOF ਦਾ ਮਤਲਬ ਹੁੰਦਾ ਕਿ ਇਹ ਮਿਊਚੁਅਲ ਫੰਡ ਇੰਡੀਪੈਂਡੈਂਟਲੀ ਤੁਹਾਡੇ ਪੈਸੇ ਨੂੰ ਡਾਇਰੈਕਟਲੀ ਸ਼ੇਅਰ ਨਹੀਂ ਖਰੀਦਦਾ, ਇਹ ਤੁਹਾਡੇ ਪੈਸੇ ਦੇ ਮਿਊਚੁਅਲ ਫੰਡ ਖਰੀਦਦਾ ਔਰ ਉਹ ਸਾਰੇ ਮਿਊਚੁਅਲ ਫੰਡ ਨੂੰ ਇੱਕ ਮਿਊਚੁਅਲ ਫੰਡ ਰਿਪਰੈਜ਼ੈਂਟ ਕਰਦਾ ਜਿਹੜਾ ਕਿ ਪ੍ਰੂਡੈਂਸ਼ੀਅਲ ਥੀਮੈਟਿਕ ਫੰਡ ਆ। ਹੁਣ ਇਹਦਾ ਫਾਇਦਾ ਕੀ ਹੈ? ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋਊਗਾ ਇਹਦੇ ਬਾਰੇ, ਮੈਂ ਤਾਈਓ ਐਕਸਪਲੇਨ ਕਰ ਰਿਹਾ ਕਿ ਫੰਡਸ ਆਫ ਫੰਡ 'ਚ ਕੀ ਹੁੰਦਾ ਕਿ ਅਸੀਂ ਡਾਇਰੈਕਟਲੀ stock market 'ਚ investment ਨਹੀਂ ਕਰਦੇ, ਸ਼ੇਅਰ ਨਹੀਂ ਖਰੀਦਦੇ, ਬਟ ਅਸੀਂ ਆਲਰੇਡੀ ਜਿਹੜੇ ਮਿਊਚੁਅਲ ਫੰਡ ਨੇ ਜਿਹੜੇ stock market 'ਚ ਇਨਵੈਸਟ ਕਰ ਰਹੇ ਆ ਉਹਨਾਂ 'ਚ ਇਨਵੈਸਟ ਕਰਦੇ ਆ, ਠੀਕ ਹੈ। ਇਹ ਫੰਡਸ ਆਫ ਫੰਡ ਕਈ ਤਰੀਕੇ ਦੇ ਹੋ ਸਕਦੇ ਆ। ਕਿਸੇ ਦਿਨ ਜੇ ਤੁਸੀਂ ਕਹੋਗੇ ਤਾਂ ਮੈਂ ਵੀਡੀਓ ਵੀ ਬਣਾ ਦੂੰਗਾ ਫੰਡਸ ਆਫ ਫੰਡ ਤੇ। ਇਹ ਵਾਲਾ ਫੰਡ ਕਿਉਂ, ਮਤਲਬ ਇਹ ਇੱਦਾਂ ਕਿਉਂ ਕਰਦੇ, ਇਹਦਾ ਫਾਇਦਾ ਕੀ ਹੈ? ਸਭ ਤੋਂ ਪਹਿਲੇ ਨੰਬਰ ਤੇ ਇਹ ਤੁਸੀਂ ਸਮਝੋ ਕਿ ਥੀਮੈਟਿਕ ਕੀ ਮਤਲਬ ਹੈ। ਥੀਮੈਟਿਕ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਆਪਣਾ ਪੈਸਾ nifty 50 'ਚ ਨਾ ਲਾ ਕੇ, ਈਟੀਐਫ ਨਾ ਖਰੀਦ ਕੇ, ਜਾਂ ਤੁਸੀਂ ਲਾਰਜ ਕੈਪ ਜਾਂ ਸਮਾਲ ਕੈਪ ਨਾ ਲੈ ਕੇ, ਜਾਂ ਤੁਸੀਂ ਸਪੈਸੀਫਿਕਲੀ ਮਤਲਬ ਇਸ ਤਰੀਕੇ ਦੀ ਕੋਈ ਕਿਸੇ ਵੀ ਸਕੀਮ 'ਚ ਪੈਸਾ ਲਾਉਣ ਦੀ ਬਜਾਏ ਤੁਸੀਂ ਇੱਕ ਪਾਰਟੀਕੂਲਰ ਥੀਮ 'ਚ ਪੈਸਾ ਲਾਉਂਦੇ ਹੋ। ਥੀਮ ਦਾ ਮਤਲਬ ਕੀ ਹੁੰਦਾ ਕਿ ਜਿਵੇਂ IT ਜਾਂ ਫਾਰਮਾ, ਇਹ ਥੀਮ ਹੈ, IT theme ਹੈ। ਤਾਂ ਥੀਮ ਦਾ ਮਤਲਬ ਕਿ IT ਨਾਲ ਰਿਲੇਟਡ ਤੁਸੀਂ ਕੋਈ ਇਹੋ ਜਿਹਾ ਮਿਊਚੁਅਲ ਫੰਡ ਖਰੀਦਦੇ ਹੋ ਜਿਹੜਾ ਸਿਰਫ ਔਰ ਸਿਰਫ IT ਨਾਲ ਰਿਲੇਟਡ ਕੰਪਨੀਆਂ 'ਚ investment ਕਰਦਾ, ਜਿਵੇਂ ਕਿ ਇਨਫੋਸਿਸ, ਟੈਕ ਮਹਿੰਦਰਾ। ਤਾਂ ਮਤਲਬ IT ਨਾਲ ਰਿਲੇਟਡ ਜਿਹੜੀਆਂ ਵੀ ਕੰਪਨੀਆਂ ਨੇ ਉਹ ਥੀਮੈਟਿਕ ਮਿਊਚੁਅਲ ਫੰਡ, ਕੋਈ ਵੀ ਤੁਸੀਂ IT ਲਿਖੋਗੇ ਜਾਂ ਟੈਕਨੋਲੋਜੀ ਫੰਡ ਲਿਖੋਗੇ ਤਾਂ ਉਹ ਬਹੁਤ ਸਾਰੇ ਮਿਊਚੁਅਲ ਫੰਡ ਇਹੋ ਜਿਹੇ ਹੋਣਗੇ ਜਿਹੜੇ IT ਨਾਲ ਰਿਲੇਟਡ ਕੰਪਨੀਆਂ 'ਚ investment ਕਰਦੇ ਆ। ਤਾਂ ਇਹਨੂੰ ਆਪਾਂ ਕਹਿੰਦੇ ਹਾਂ ਥੀਮੈਟਿਕ ਫੰਡ ਜਾਂ ਥੀਮ ਫੰਡ। ਇਸੇ ਤਰੀਕੇ ਨਾਲ ਫਾਰਮਾ, ਤਾਂ ਇਹੋ ਜਿਹੇ ਮਿਊਚੁਅਲ ਫੰਡ ਜਿਹੜੇ ਕਿ ਸਿਰਫ ਔਰ ਸਿਰਫ ਫਾਰਮਾਸਿਊਟੀਕਲ ਦੀਆਂ ਕੰਪਨੀਆਂ 'ਚ investment ਕਰਦੇ ਆ, ਠੀਕ ਹੈ, ਜਾਂ ਹੈਲਥ ਕੇਅਰ ਨਾਲ ਰਿਲੇਟਡ, ਜਿਵੇਂ ਫਾਰਮਾ 'ਚ ਹੈਲਥ ਕੇਅਰ ਵੀ ਆ ਜਾਂਦਾ ਨਾ, ਤਾਂ ਹੈਲਥ ਕੇਅਰ ਔਰ ਫਾਰਮਾ ਵਾਲੀਆਂ ਕੰਪਨੀਆਂ 'ਚ ਮਿਊਚੁਅਲ ਫੰਡ investment ਕਰ ਰਿਹਾ ਉਹਨੂੰ ਆਪਾਂ, ਤਾਂ ਉਹ ਫਾਰਮਾ ਥੀਮ ਹੈ, ਠੀਕ ਹੈ। ਇਸੇ ਤਰੀਕੇ ਨਾਲ ਬੈਂਕਿੰਗ ਥੀਮ ਹੋ ਗਿਆ ਕਿ ਇਹੋ ਜਿਹੇ ਮਿਊਚੁਅਲ ਫੰਡ ਜਿਹੜੇ ਸਿਰਫ ਬੈਂਕਾਂ 'ਚ ਜਾਂ ਬੈਂਕਾਂ ਨਾਲ ਰਿਲੇਟਡ NBFC ਵਰਗੀਆਂ ਕੰਪਨੀਆਂ 'ਚ investment ਕਰਦੇ ਆ, ਉਹ ਕੋਈ ਹੋਰ ਸੀਮੈਂਟ ਵਾਲੀਆਂ ਕੰਪਨੀਆਂ 'ਚ investment ਨਹੀਂ ਕਰਨਗੇ, ਹੈ ਨਾ। ਮੈਨੂਫੈਕਚਰਿੰਗ ਥੀਮ 'ਚ ਇਹੋ ਜਿਹੀਆਂ ਕੰਪਨੀਆਂ 'ਚ ਮਿਊਚੁਅਲ ਫੰਡ ਸਕੀਮਾਂ investment ਕਰਦੀਆਂ ਜਿਹੜੀਆਂ ਮੈਨੂਫੈਕਚਰ ਕਰਦੀਆਂ ਹੋਣ ਇੰਡੀਆ 'ਚ ਜਾਂ ਜਿਨ੍ਹਾਂ ਦੀਆਂ ਫੈਕਟਰੀਆਂ ਹੋਣ, ਜਿਵੇਂ ਟਾਟਾ ਮੋਟਰ ਹੋ ਗਈ, ਮਰੂਤੀ ਹੋ ਗਈ ਜਾਂ ਸਪੋਜ਼ KPR ਮਿਲ ਹੋ ਗਈ, ਜਿਨ੍ਹਾਂ ਦਾ ਆਪਦਾ ਕੁਛ ਨਾ ਕੁਛ ਮੈਨੂਫੈਕਚਰਿੰਗ ਯੂਨਿਟਸ ਹੋਣ। ਸੋ ਥੀਮੈਟਿਕ ਮਿਊਚੁਅਲ ਫੰਡ ਦੇ ਫਾਇਦੇ ਕੀ ਹੈ? ਫਾਇਦੇ ਇਹ ਹੁੰਦੇ ਕਿ ਜਦੋਂ ਥੀਮ ਤੁਸੀਂ ਸਹੀ ਚੂਜ਼ ਕਰ ਲਿਆ, ਕਿਉਂਕਿ ਮਾਰਕੀਟ 'ਚ ਕਦੇ ਕੋਈ ਪਾਰਟੀਕੂਲਰ ਇੰਡਸਟਰੀ ਜਾਂ ਸੈਕਟਰ ਚੱਲਦਾ, ਕਦੇ ਕੋਈ ਚੱਲਦਾ, ਜਿਵੇਂ ਕਦੇ ਮੈਟਲ ਸੈਕਟਰ ਜ਼ਿਆਦਾ ਚੱਲਦਾ ਜਾਂ ਪਿੱਛੇ ਜਿਹੇ ਜਿਵੇਂ 1.5-2 ਸਾਲਾਂ 'ਚ ਤੁਸੀਂ ਦੇਖਿਆ PSU double triple 10 ਗੁਣਾ ਵੀ ਹੋ ਗਏ, ਵੀ ਮਤਲਬ ਸਰਕਾਰੀ ਕੰਪਨੀਆਂ PSU public sector undertaking ਚੱਲੀਆਂ ਨੇ, ਹੈ ਨਾ। ਤਾਂ ਥੀਮ ਹੈ, ਜੇ ਅਸੀਂ ਸਹੀ ਥੀਮ 'ਚ ਪੈਸੇ ਲਾਤੇ ਤਾਂ ਸਾਡਾ ਮਿਊਚੁਅਲ ਫੰਡ ਬਹੁਤ ਵਧੀਆ ਰਿਟਰਨ ਦਊਗਾ ਸਾਨੂੰ, ਮਾਰਕੀਟ ਨੂੰ ਬੀਟ ਕਰ ਦਊਗਾ ਔਰ ਸਾਡਾ ਪੈਸਾ ਹੋ ਸਕਦਾ 1.5-2 ਸਾਲ 'ਚ ਡਬਲ ਵੀ ਹੋ ਜਾਏ ਜੇ ਅਸੀਂ ਕੋਈ ਵਧੀਆ ਥੀਮੈਟਿਕ ਮਿਊਚੁਅਲ ਫੰਡ 'ਚ ਪੈਸਾ ਲਾਇਆ ਜਿਹਦਾ ਥੀਮ ਐਕਚੁਅਲੀ ਚੱਲ ਗਿਆ। ਪਰ ਇਹਦਾ ਨੁਕਸਾਨ, drawback at the same time ਹੈ ਕਿ ਮੰਨ ਲਓ ਅਸੀਂ ਕੈਲਕੂਲੇਸ਼ਨ ਗਲਤ ਕੀਤੀ, ਸਾਨੂੰ ਪਤਾ ਨਹੀਂ ਸੀ, ਅਸੀਂ ਗਲਤ ਥੀਮ 'ਚ ਪੈਸਾ ਲਾਤਾ, ਮਤਲਬ ਅਸੀਂ IT pharma ਵਾਲੇ ਥੀਮ ਦੇ ਮਿਊਚੁਅਲ ਫੰਡ ਖਰੀਦ ਲਏ, ਪਰ 2 ਸਾਲ 'ਚ IT pharma ਨੇ ਪਰਫੋਰਮ ਹੀ ਨਹੀਂ ਕੀਤਾ, ਮਤਲਬ ਨਾ ਸਨ ਫਾਰਮਾ ਚੱਲੀ, ਨਾ ਇਨਫੋਸਿਸ ਚੱਲੀ, ਨਾ TCS ਚੱਲੀ, ਨਾ ਤੁਹਾਡੀ ਡਾਕਟਰ ਰੈਡੀ ਚੱਲੀ, ਨਾ ਤਾਂ ਮਤਲਬ ਕਿ ਫਾਰਮਾ ਵਾਲੀਆਂ ਕੰਪਨੀਆਂ ਚੱਲੀਆਂ, ਦਵਾਈਆਂ ਬਣਾਉਣ ਵਾਲੀਆਂ, ਤੇ ਨਾ ਹੀ ਆਪਣੀ IT ਵਾਲੀਆਂ ਚੱਲੀਆਂ। ਤਾਂ ਸਾਰੀ ਮਾਰਕੀਟ ਚੱਲ ਜੂਗੀ ਤਾਂ ਸਾਡੇ ਮਿਊਚੁਅਲ ਫੰਡ ਦੀ ਰਿਟਰਨ ਕੰਪੈਰੀਟਿਵਲੀ ਇੰਨੀ ਨਹੀਂ ਮਿਲੂਗੀ, ਈਵਨ nifty ਤੋਂ ਘੱਟ ਵੀ ਹੋ ਸਕਦਾ 5-6% ਹੀ ਮਿਲੇ, ਹੋ ਸਕਦਾ 1-2 ਸਾਲਾਂ 'ਚ ਆਪਾਂ ਨੂੰ ਰਿਟਰਨ ਹੀ ਨਾ ਮਿਲੇ, ਨੈਗੇਟਿਵ ਮਿਲੇ, ਹੈ ਨਾ। ਸੋ ਥੀਮ ਨੂੰ ਸਹੀ ਚੂਜ਼ ਕਰਨਾ ਬਹੁਤ ਜ਼ਰੂਰੀ ਹੈ। ਐ ਨਹੀਂ ਗਾ ਵੀ ਥੀਮੈਟਿਕ ਮਿਊਚੁਅਲ ਫੰਡ ਆਲਵੇਜ਼ ਬਾਕੀ ਜਿਹੜੇ ਮਿਊਚੁਅਲ ਫੰਡ ਨੇ ਉਹਨਾਂ ਤੋਂ ਵਧੀਆ ਰਿਟਰਨ ਦਿੰਦੇ ਆ। ਬਹੁਤ ਕੇਸਿਸ 'ਚ ਉਹ ਬਹੁਤ ਵਧੀਆ ਰਿਟਰਨ ਵੀ ਦਿੰਦੇ ਆ, ਬਟ ਜਦੋਂ ਥੀਮ ਨਹੀਂ ਚੱਲਦੇ ਤਾਂ ਉਹ ਨਹੀਂ ਦਿੰਦੇ। ਤਾਂ ਉਹਨਾਂ ਦਾ ਸੋਲਿਊਸ਼ਨ ਹੈ ਇਹ ਫੰਡ, ਇਹ ਫੰਡਸ ਆਫ ਫੰਡ। ਤਾਂ ਇਹ ਕੀ ਕਰਦਾ? ਇਹ ਆਪਣੇ ਪੈਸੇ ਥੀਮੈਟਿਕ ਮਿਊਚੁਅਲ ਫੰਡ 'ਚ ਸਾਡੇ ਬਿਹਾਫ ਤੇ ਲਾਉਂਦਾ, ਬਟ ਜਿਹੜਾ ਮਿਊਚੁਅਲ ਫੰਡ ਉਹਨਾਂ ਦੀ ਰਿਸਰਚ ਦੇ ਹਿਸਾਬ ਨਾਲ, ਜਿਹੜਾ ਥੀਮ ਉਹਨਾਂ ਦੀ ਰਿਸਰਚ ਦੇ ਹਿਸਾਬ ਨਾਲ ਵਧੀਆ ਪਰਫੋਰਮ ਕਰੂਗਾ। ਤਾਂ ਹੋ ਸਕਦਾ ਕਿ 6 ਮਹੀਨੇ, 8 ਮਹੀਨੇ ਵਾਸਤੇ ਇਹ ਸਾਡਾ ਪੈਸਾ ਜਿਹੜਾ ਅਸੀਂ ਇਹਨਾਂ ਨੂੰ ਦਿੱਤਾ, ਉਹ ਫਾਰਮਾਸਿਊਟੀਕਲ ਚਲਾ ਦੇਣ ਜਾਂ IT ਚਲਾ ਦੇਣ ਜਾਂ ਉਹ ਬੈਂਕਿੰਗ ਚਲਾ ਦੇਣ, ਔਰ ਫਿਰ 6-8 ਮਹੀਨੇ ਬਾਅਦ ਸਾਡੇ ਪੈਸੇ ਨੂੰ ਉਹ ਕਢਵਾ ਕੇ ਉਹਨਾਂ 'ਚੋਂ ਜਦੋਂ ਉਹਨਾਂ ਨੂੰ ਉੱਥੋਂ ਪ੍ਰੋਫਿਟ ਮਿਲ ਗਿਆ, ਉਹ ਸਾਡਾ ਪੈਸਾ ਦੁਬਾਰਾ ਕਿਸੇ ਹੋਰ ਥੀਮ 'ਚ, ਜਿਵੇਂ ਕਿ ਮੈਨੂਫੈਕਚਰਿੰਗ 'ਚ ਸ਼ਿਫਟ ਕਰ ਦੇਣ, ਜਾਂ ਸਪੋਜ਼ ਕਰੋ ਤਾਂ ਹੋ ਸਕਦਾ ਉਹ ਕਿਸੇ ਹੋਰ ਥੀਮ 'ਚ ਸ਼ਿਫਟ ਕਰ ਦੇਣ, ਜਿਵੇਂ ਕਿ ਸਾਡਾ ਪੈਸਾ ਉਹ ਐਨਰਜੀ ਸੈਕਟਰ 'ਚ ਵਾਲੇ ਸਟਾਕ ਐਨਰਜੀ ਸੈਕਟਰ ਵਾਲੇ ਮਿਊਚੁਅਲ ਫੰਡ ਚਲਾ ਸਕਦੇ ਆ ਜਾਂ ਡਿਫੈਂਸ ਵਾਲੇ ਮਿਊਚੁਅਲ ਫੰਡ ਚਲਾ ਸਕਦੇ ਆ ਜਾਂ PSU ਚਲਾ ਸਕਦੇ ਆ। ਜਦੋਂ ਉਹਨਾਂ ਨੂੰ ਉੱਥੋਂ ਰਿਟਰਨ ਮਿਲ ਗਈ, ਉਹ ਦੁਬਾਰਾ ਫਿਰ 2-3 ਸਾਲ ਬਾਅਦ ਸਾਡਾ ਪੈਸਾ ਘੁਮਾ ਕੇ IT ਚਲਾ ਸਕਦੇ, ਕਿਉਂਕਿ ਉਹਨੂੰ ਲੱਗਦਾ ਵੀ ਹੁਣ IT ਦੁਬਾਰਾ ਚੱਲੂਗਾ। ਤਾਂ thematic mutual fund funds of fund ਆ, ਜਿਹੜਾ ਜਿਹੜਾ ਰੈਲੇਵੈਂਟ ਥੀਮ ਆ, ਉਸ ਥੀਮ 'ਚ ਵਾਲੇ ਮਿਊਚੁਅਲ ਫੰਡਾਂ 'ਚ investment ਕਰਦਾ ਸਾਡੇ ਬਿਹਾਫ ਤੇ। ਹੁਣ ਮੰਨ ਲਓ ਮੈਨੂਅਲੀ ਅਸੀਂ ਇਹ ਕੰਮ ਕਰਾਂਗੇ ਕਿ ਜੀ ਅਸੀਂ ਇਹਨਾਂ ਤੋਂ ਕਿਉਂ ਕਰਾਈਏ, ਅਸੀਂ ਆਪ ਵੀ ਤਾਂ ਕਰ ਸਕਦੇ ਹਾਂ ਨਾ। ਤਾਂ ਇਹ ਕੰਮ ਆਫ ਕੋਰਸ ਆਪਾਂ ਵੀ ਕਰ ਸਕਦੇ ਹਾਂ ਕਿ ਅਸੀਂ ਮੰਨ ਲਓ 6-8 ਮਹੀਨਿਆਂ 'ਚ ਸਾਡਾ ਪੈਸਾ ਫਾਰਮਾ ਤੋਂ IT shift ਕਰ ਸਕਦੇ ਹਾਂ, ਫਿਰ ਅਸੀਂ ਪਾਵਰ ਐਂਡ ਐਨਰਜੀ 'ਚ ਲਗਾ ਸਕਦੇ ਹਾਂ, ਫਿਰ ਅਸੀਂ ਫਾਈਨੈਂਸ 'ਚ ਲਗਾ ਸਕਦੇ ਹਾਂ। ਬਟ ਇਹਦੇ 'ਚ ਪ੍ਰੋਬਲਮ ਇਹ, ਜਦੋਂ ਹੀ ਅਸੀਂ ਆਪਦੇ ਪੈਸੇ ਨੂੰ ਕਢਾਉਂਦੇ ਹਾਂ, ਮਿਊਚੁਅਲ ਫੰਡ ਨੂੰ ਸੈੱਲ ਕਰਦੇ ਹਾਂ, ਤਾਂ ਜਿੰਨਾ ਵੀ ਅਸੀਂ ਪ੍ਰੋਫਿਟ ਕਮਾਇਆ ਨਾ, ਜੇ ਮੰਨ ਲਓ ਅਸੀਂ 5 ਲੱਖ ਰੁਪਈਆ ਲਾਇਆ ਹੋਇਆ ਔਰ ਅਸੀਂ 2 ਲੱਖ ਰੁਪਈਏ ਦਾ ਪ੍ਰੋਫਿਟ ਕਰ ਲਿਆ, ਟੋਟਲ 7 ਲੱਖ ਹੋ ਗਿਆ, ਤਾਂ 2 ਲੱਖ ਸਾਡਾ ਪ੍ਰੋਫਿਟ ਨੂੰ 2 ਲੱਖ ਤੇ ਸਾਨੂੰ ਜੇ ਸਾਲ ਬਾਅਦ ਅਸੀਂ ਵੇਚ ਰਹੇ ਹਾਂ ਤਾਂ 12.5% ਦੇਣਾ ਪਊਗਾ, ਤਾਂ 20% ਤੱਕ ਟੈਕਸ ਦੇਣਾ ਪਊਗਾ ਆਪਾਂ ਨੂੰ। ਤਾਂ ਕਰਕੇ ਅਸੀਂ ਬੈਟਰ ਇਹ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਪੈਸੇ ਦਿੱਤੇ, ਇਹ ਜਿੰਨੇ ਵਾਰੀ ਮਰਜ਼ੀ ਸ਼ਿਫਟ ਕਰਨ, ਸਾਨੂੰ ਕੋਈ ਟੈਕਸ ਨਹੀਂ ਦੇਣਾ ਪਊਗਾ, ਠੀਕ ਹੈ। ਇਹ ਚਾਹੇ ਸਾਡੇ ਪੈਸੇ ਨੂੰ 10 ਵਾਰੀ ਘੁਮਾ ਲੈਣ, 20 ਵਾਰੀ ਘੁਮਾ ਲੈਣ, 50 ਵਾਰੀ ਘੁਮਾ ਲੈਣ, ਇਹ ਕੋਈ ਟੈਕਸ ਸਾਨੂੰ ਨਹੀਂ ਦੇਣਾ ਪਊਗਾ। ਸਾਨੂੰ ਜੋ ਰਿਟਰਨ ਦਿਖਾ ਰਿਹਾ ਹੋਊਗਾ, ਸਾਨੂੰ ਰਿਟਰਨ ਤੇ ਟੈਕਸ ਉਦੋਂ ਹੀ ਦੇਣਾ ਪਊਗਾ ਜਦੋਂ ਅਸੀਂ ਇਸ ਫੰਡ ਨੂੰ ਸੈੱਲ ਕਰਾਂਗੇ। ਤਾਂ ਹੋਪਫੁਲੀ ਤੁਹਾਨੂੰ ਫਰਕ ਸਮਝ ਆ ਗਿਆ ਕਿ ਫੰਡਸ ਆਫ ਫੰਡ 'ਚ ਜਦੋਂ ਫੰਡਸ ਤੋਂ ਸ਼ਿਫਟ ਕਰਦੇ ਆ, ਇੱਕ ਫੰਡ ਨੂੰ ਵੇਚ ਕੇ ਦੂਸਰੇ ਤੋਂ ਖਰੀਦ ਲੈਂਦੇ ਆ, ਤਾਂ ਸਾਨੂੰ ਨਹੀਂ ਟੈਕਸ ਦੇਣਾ ਪੈਂਦਾ। ਬਟ ਜਦੋਂ ਅਸੀਂ ਮੈਨੂਅਲੀ ਆਪ ਇੱਦਾਂ ਕਰਦੇ ਹਾਂ ਕਿ ਇੱਕ ਫੰਡ ਨੂੰ ਵੇਚ ਕੇ ਦੂਸਰੇ ਫੰਡ 'ਚ ਐਂਟਰੀ ਲੈ ਲੈਂਦੇ ਹਾਂ, ਸਾਨੂੰ ਉਹਦੇ 'ਤੇ ਟੈਕਸ ਦੇਣਾ ਪੈਂਦਾ। ਤਾਂ ਕਰਕੇ ਇਹ ਜ਼ਿਆਦਾ ਬੈਨੀਫੀਸ਼ੀਅਲ ਨੇ, ਠੀਕ ਹੈ। ਇਹਦੀ ਰਿਟਰਨ ਤੁਸੀਂ ਦੇਖੋਗੇ ਤਾਂ 1 ਸਾਲ ਦੀ 30% ਹੈ, ਠੀਕ ਹੈ, ਔਰ 5 ਸਾਲ ਦੀ ਰਿਟਰਨ 25% ਕੰਪਾਊਂਡਡ ਹੈ। ਮਤਲਬ ਹਰ ਸਾਲ ਜਿਵੇਂ 1 ਲੱਖ ਲਾਇਆ ਤਾਂ 1 ਲੱਖ ਦਾ 25% ਹੋ ਗਿਆ 1,25,000 ਇੱਕ ਸਾਲ ਬਾਅਦ, ਫਿਰ ਇੱਕ 25 ਤੇ 25 ਮਿਲੀ। ਇਸੇ ਤਰੀਕੇ ਨਾਲ 3 ਸਾਲ ਬਾਅਦ ਆਪਣੇ ਪੈਸੇ ਡਬਲ ਹੋ ਜਾਂਦੇ ਜਦੋਂ 25% ਆਪਾਂ ਨੂੰ ਰਿਟਰਨ ਮਿਲਦੀ ਹੈ, ਠੀਕ ਹੈ। ਔਰ ਫਿਰ ਉਸ ਤੋਂ ਬਾਅਦ ਆਪਣੇ 25% ਰਿਟਰਨ ਦੇ ਹਿਸਾਬ ਨਾਲ 10 ਸਾਲਾਂ 'ਚ ਆਪਣੇ ਪੈਸੇ 10 ਗੁਣਾ ਹੋ ਜਾਂਦੇ। ਤਾਂ ਮਤਲਬ ਜੇ ਕਿਸੇ ਬੰਦੇ ਨੇ 2024 'ਚ ਇਸ ਮਿਊਚੁਅਲ ਫੰਡ 'ਚ investment ਕੀਤੀ ਔਰ ਉਹਨੂੰ 25-25% ਦੇ ਹਿਸਾਬ ਨਾਲ 10 ਸਾਲਾਂ 'ਚ ਮਿਲੀ, ਤਾਂ ਆਪਾਂ ਨੂੰ 10 ਸਾਲਾਂ ਬਾਅਦ ਉਹਦਾ 5 ਲੱਖ ਰੁਪਈਆ ਜੇ ਉਹਨੇ ਇਨਵੈਸਟ ਕੀਤਾ ਤਾਂ ਉਹ 50 ਲੱਖ ਰੁਪਈਆ ਹੋ ਜਾਊਗਾ, ਔਰ 20 ਸਾਲਾਂ ਬਾਅਦ ਉਹ ਪੈਸਾ ਉਹਦਾ 100 ਗੁਣਾ ਹੋ ਜਾਊਗਾ। ਤਾਂ ਮਤਲਬ 5 ਲੱਖ ਦਾ 100 ਗੁਣਾ ਜਿਹੜਾ ਹੈਗਾ 5 ਕਰੋੜ ਰੁਪਈਆ 5 ਲੱਖ ਦਾ। ਤਾਂ ਇਹ ਇੱਕ ਬੇਸਿਕ ਐਗਜ਼ਾਮਪਲ ਹੈ ਕਿ ਕਿਸ ਤਰੀਕੇ ਨਾਲ ਕੰਪਾਊਂਡ ਰਿਟਰਨ ਜਿਹੜੀ ਹੈ ਉਹ ਕੈਲਕੂਲੇਟ ਕੀਤੀ ਜਾਂਦੀ ਹੈ ਜਾਂ ਕਿਵੇਂ ਕੰਮ ਕਰਦੀ ਹੈ। ਹੋਪਫੁਲੀ ਤੁਹਾਨੂੰ ਇਹ ਸਮਝ ਆ ਗਿਆ ਕਿ ਫੰਡਸ ਆਫ ਫੰਡ ਕਿਵੇਂ ਕੰਮ ਕਰਦੇ, ਥੀਮੈਟਿਕ ਫੰਡ ਕਿਵੇਂ ਕੰਮ ਕਰਦੇ ਔਰ ਇਹ ਫੰਡ ਕਿਸ ਤਰੀਕੇ ਨਾਲ investment ਕਰਦੇ। ਹੁਣ ਮੈਂ ਤੁਹਾਨੂੰ ਸੈਕਿੰਡ ਮਿਊਚੁਅਲ ਫੰਡ ਦੱਸੂੰਗਾ ਜਿਹੜਾ ਕਿ ਵਧੀਆ ਫੰਡ ਆ ਮੈਨੂੰ ਲੱਗਦਾ, ਜਿਹਦੇ 'ਚ ਆਪਾਂ ਵਧੀਆ ਤਰੀਕੇ ਨਾਲ ਪੈਸਾ ਲਾ ਸਕਦੇ ਹਾਂ। That is basically Nippon India multi asset fund. ਇਹ ਮਲਟੀ ਐਸੈਟ ਕੀ ਹੁੰਦਾ? ਮਲਟੀ ਐਸੈਟ ਫੰਡ ਹੁੰਦੇ ਆ ਜਿਨ੍ਹਾਂ 'ਚ ਅਸੀਂ ਸਾਡਾ ਜਿਹੜਾ ਪੈਸਾ ਹੈ, ਜਿਹੜਾ ਅਸੀਂ ਪੈਸਾ ਇਨਵੈਸਟ ਕਰਦੇ ਹਾਂ, ਉਹ ਸਿਰਫ ਸ਼ੇਅਰ ਬਾਜ਼ਾਰ 'ਚ ਨਹੀਂ ਲੱਗਦਾ, ਠੀਕ ਹੈ। ਮਲਟੀ ਐਸੈਟ, ਮਲਟੀ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਔਰ ਐਸੈਟ ਮਤਲਬ ਐਸੈਟ ਕਲਾਸਿਸ, ਠੀਕ ਹੈ। ਤਾਂ ਇਕੁਇਟੀ ਐਸੈਟ ਕਲਾਸਿਸ ਹੁੰਦੀ ਹੈ, ਇਕੁਇਟੀ ਐਸੈਟ ਕਲਾਸ ਹੁੰਦੀ ਹੈ ਸ਼ੇਅਰ ਬਾਜ਼ਾਰ ਦੀ ਕਲਾਸ, ਜਿਹਦੇ 'ਚ ਅਸੀਂ ਜਿਹੜਾ ਸਾਡਾ ਪੈਸਾ ਹੁੰਦਾ ਉਹ ਇਕੁਇਟੀ 'ਚ ਇਨਵੈਸਟ ਕਰਦੇ ਹਾਂ, ਠੀਕ ਹੈ। ਮਤਲਬ ਸ਼ੇਅਰਾਂ 'ਚ ਇਨਵੈਸਟ ਕਰਦੇ ਹਾਂ, ਚਾਹੇ ਵੱਡੇ ਸ਼ੇਅਰ ਹੋਣ, ਚਾਹੇ ਛੋਟੇ ਸ਼ੇਅਰ ਹੋਣ, ਚਾਹੇ ਮਿਡ ਕੈਪ ਸ਼ੇਅਰ ਹੋਣ, ਤਾਂ ਸਾਰੇ ਸਾਰੇ ਦੇ ਸਾਰੇ ਪੈਸੇ ਸਾਡੇ ਸ਼ੇਅਰ ਬਾਜ਼ਾਰ 'ਚ ਲੱਗਣਗੇ। ਪਰ ਮਲਟੀ ਐਸੈਟ 'ਚ ਕੀ ਹੁੰਦਾ? ਸਾਡਾ ਪੈਸਾ ਤਿੰਨ ਤਿੰਨ ਹਿੱਸਿਆਂ 'ਚ ਡਿਵਾਈਡ ਹੋ ਜਾਂਦਾ। ਇਕੁਇਟੀ ਯਾਨੀ ਕਿ ਸ਼ੇਅਰ ਬਾਜ਼ਾਰ, ਯਾਨੀ ਕਿ ਸ਼ੇਅਰ ਜਿਹੜੀਆਂ ਕੰਪਨੀਆਂ ਦੇ ਸ਼ੇਅਰਾਂ 'ਚ, ਦੂਸਰੇ ਨੰਬਰ ਤੇ ਗੋਲਡ 'ਚ, ਕਿ ਜਿਹੜਾ ਕੰਪਨੀ ਮਿਊਚੁਅਲ ਫੰਡ ਵਾਲੇ ਸਾਡੇ ਪੈਸੇ ਦੇ ਕੁਛ ਵੈਲਿਊ ਦਾ ਗੋਲਡ ਖਰੀਦ ਕੇ ਰੱਖ ਲੈਂਦੇ, ਉਹਦੀ ਰਿਟਰਨ ਸਾਨੂੰ ਮਿਲਦੀ ਹੈ, ਠੀਕ ਹੈ। ਔਰ ਤੀਸਰਾ that. That ਯਾਨੀ ਕਿ ਇਹ ਬੇਸਿਕਲੀ that ਹੁੰਦੇ ਆ ਬੌਂਡਸ। ਤਾਂ ਕੰਪਨੀਆਂ ਦੇ ਕੁਛ that bonds ਹੁੰਦੇ ਆ, ਕੁਛ ਸਰਕਾਰੀ ਹੁੰਦੇ ਆ, ਤਾਂ ਇਹ ਖਰੀਦ ਲੈਂਦੀ ਹੈ। ਜਿਵੇਂ ਸਾਡਾ ਟੋਟਲ ਕਿਸੇ ਬੰਦੇ ਨੇ 1000 ਰੁਪਈਆ ਲਾਇਆ ਇਸ ਫੰਡ 'ਚ, ਹੈ ਨਾ, ਤਾਂ ਉਹ 1000 ਰੁਪਈਏ ਨੂੰ ਜਿਵੇਂ 33% ਉਹਦੀ ਸ਼ੇਅਰ ਖਰੀਦ ਲੈਣਗੇ ਜਿਹੜੇ ਵੀ ਉਹਨਾਂ ਨੂੰ ਠੀਕ ਲੱਗਣਗੇ, 33% ਜਾਂ 3333 ਦਾ ਸੋਨਾ ਖਰੀਦ ਲੈਣਗੇ, ਔਰ ਬਾਕੀ ਜਿਹੜੇ ਪੈਸੇ ਨੇ ਉਹਨਾਂ ਨੂੰ ਉਹ ਬੌਂਡਸ 'ਚ ਲਾ ਦੇਣਗੇ, ਮਤਲਬ that market 'ਚ ਲਾ ਦੇਣਗੇ, ਜਿੱਥੇ ਸਾਨੂੰ 5, 7, 10, 12% ਰਿਟਰਨ, ਡਿਪੈਂਡਸ ਕਿੱਦਾਂ ਦਾ that bond ਆ, ਕਿੰਨਾ ਸਿਕਿਉਰਡ ਆ ਜਾਂ ਅਨਸਿਕਿਉਰ ਆ। ਇਹਦੇ ਤੇ ਡਿਟੇਲ 'ਚ ਜਾਣ ਦੀ ਲੋੜ ਨਹੀਂ, ਕਿਸੇ ਦਿਨ ਵੀਡੀਓ ਬਣਾ ਦੂੰਗਾ। ਬਟ ਤੁਸੀਂ ਸਮਝ ਲਓ ਕਿ ਬੌਂਡ ਮਾਰਕੀਟ ਜਾਂ that market safe market ਹੁੰਦੀ ਹੈ। ਸੇਫ ਮਾਰਕੀਟ ਹੁੰਦੀ ਹੈ ਤਾਂ ਉਹਦੀਆਂ ਰਿਟਰਨਸ ਵੀ ਘੱਟ ਹੁੰਦੀਆਂ ਨੇ। ਉਹਦੇ ਸਾਨੂੰ ਇੱਦਾਂ 15, 16, 20% ਨਹੀਂ ਮਿਲਦੀ, ਉਹਦੇ ਸਾਨੂੰ 7, 8, 9, 10 ਦੇ ਕਰੀਬ ਇੰਨੀ ਕੁ ਰਿਟਰਨ ਮਿਲਦੀ ਹੈ। 10 ਤਾਂ ਬਹੁਤ ਜ਼ਿਆਦਾ ਹੁੰਦੀ ਹੈ, 7 ਤੋਂ 9 ਦੇ ਵਿਚਕਾਰ ਵੇਰੀ ਕਰਦੀ ਹੈ that market, ਠੀਕ ਹੈ। ਤਾਂ ਇਹ ਫੰਡ ਜਿਹੜੇ ਨੇ, ਇਹਦੇ 'ਚ ਕੰਪੈਰੀਟਿਵਲੀ ਤੁਹਾਨੂੰ ਰਿਟਰਨ ਬਹੁਤ ਜ਼ਿਆਦਾ ਨਹੀਂ ਮਿਲਦੀ, ਪਰ ਇਹਦਾ ਫਾਇਦਾ ਕੀ ਹੈ ਕਿ ਜਦੋਂ ਮਾਰਕੀਟ ਡਿੱਗਦੀ ਹੈ ਤਾਂ ਇਹ ਘੱਟ ਡਿੱਗਦੇ ਆ। ਜਿਵੇਂ ਹੁਣ ਪਿੱਛੇ ਜੇ ਮਾਰਕੀਟ ਡਿੱਗੀ ਹੈ, ਮਿਊਚੁਅਲ ਫੰਡ, ਕਈ ਮਿਊਚੁਅਲ ਫੰਡ 10% ਟੁੱਟ ਗਏ, ਕਈ 15% ਟੁੱਟ ਗਏ, ਪਰ ਸਾਰੇ ਨਾਲੋਂ ਘੱਟ ਜਿਹੜੇ ਟੁੱਟੇ ਨੇ ਮਿਊਚੁਅਲ ਫੰਡ ਉੱਪਰੋਂ, ਉਹ ਮਲਟੀ ਐਸੈਟ ਮਿਊਚੁਅਲ ਫੰਡ ਹੁੰਦੇ ਆ ਜਿਹੜੇ ਟੁੱਟੇ ਆ। ਮਲਟੀ ਐਸੈਟ ਮਿਊਚੁਅਲ ਫੰਡ ਦਾ ਫਾਇਦਾ ਸਭ ਤੋਂ ਜ਼ਿਆਦਾ ਉਹਨਾਂ ਲੋਕਾਂ ਨੂੰ ਹੈ ਜਿਹੜੇ ਸੇਫ ਚੱਲਣਾ ਚਾਹੁੰਦੇ, ਜਿਨ੍ਹਾਂ ਦੀ ਉਮਰ 40 45 ਪਲੱਸ ਹੈ, ਜਿਹੜੇ SWP ਲਾਉਣਾ ਚਾਹੁੰਦੇ। SWP ਦਾ ਮਤਲਬ ਹੁੰਦਾ ਕਿ ਤੁਸੀਂ 1 ਕਰੋੜ ਰੁਪਈਆ ਮਾਰਕੀਟ 'ਚ ਇਹਨਾਂ ਦੇ ਥਰੂ investment ਕਰਤੀ, ਠੀਕ ਹੈ, ਮਿਊਚੁਅਲ ਫੰਡ 'ਚ ਮਲਟੀ ਐਸੈਟ, ਤਾਂ ਤੁਸੀਂ ਹੁਣ ਤੁਹਾਨੂੰ ਮੰਨ ਲਓ 14-15% ਰਿਟਰਨ ਮਿਲ ਰਹੀ ਹੈ, ਤਾਂ ਤੁਸੀਂ 60-65 ਹਜ਼ਾਰ ਰੁਪਈਆ ਮਹੀਨੇ ਦਾ ਤੁਹਾਨੂੰ ਆਈ ਜਾਊਗਾ, ਮਤਲਬ ਇੱਦਾਂ ਪੈਨਸ਼ਨ ਮਿਲ ਜੂਗੀ, ਔਰ 60-65 ਹਜ਼ਾਰ ਰੁਪਈਆ ਹੀ ਤੁਹਾਡੇ 1 ਕਰੋੜ 'ਚ ਵੀ ਐਡ ਹੋ ਜਾਊਗਾ ਹਰ ਮਹੀਨੇ ਅਪਰੋਕਸੀਮੇਟਲੀ, ਠੀਕ ਹੈ। ਤਾਂ SWP, systematical withdrawal plan, ਤਾਂ ਜਿਹੜੇ ਬੰਦੇ ਜ਼ਿਆਦਾ ਰਿਸਕ ਨਹੀਂ ਲੈਣਾ ਚਾਹੁੰਦੇ, ਜਿਹੜੇ ਬੰਦੇ SWP 'ਚ ਪੈਨਸ਼ਨ ਲਵਾਉਣਾ ਚਾਹੁੰਦੇ ਆ, ਜਾਂ ਜਿਹੜੇ ਬੰਦੇ ਜਨਰਲੀ ਸੇਫ ਖੇਡਣਾ ਚਾਹੁੰਦੇ ਆ, ਜਿਨ੍ਹਾਂ ਦੀ ਉਮਰ ਜ਼ਿਆਦਾ ਹੈ, ਉਹ ਐ ਨਹੀਂ ਗਾ ਵੀ ਉਹਨਾਂ ਨੂੰ 5-7 ਸਾਲ ਵਾਸਤੇ investment ਕਰਨਾ, ਉਹ ਹੋ ਸਕਦਾ 5-7 ਸਾਲਾਂ 'ਚ ਮਾਰਕੀਟ ਬਹੁਤ ਡਿੱਗ ਜੇ, ਤਾਂ ਉਹਨਾਂ ਲੋਕਾਂ ਵਾਸਤੇ ਸਭ ਤੋਂ ਵਧੀਆ ਹੁੰਦਾ ਕਿ ਉਹ ਮਲਟੀ ਐਸੈਟ ਮਿਊਚੁਅਲ ਫੰਡ 'ਚ ਪੈਸਾ ਲਾ ਦੇਣ। ਤਾਂ ਜ਼ਰੂਰੀ ਨਹੀਂ ਕਿ ਤੁਸੀਂ ਨਿਪੋਨ 'ਚ ਹੀ ਲਾਉਣਾ, ਤੁਸੀਂ ICICI ਦਾ ਵੀ ਮਲਟੀ ਐਸੈਟ ਫੰਡ ਲੈ ਸਕਦੇ ਹੋ।
ਉਹਨਾਂ ਦਾ ਵੀ ਮਲਟੀ ਐਸੈਟ ਵਧੀਆ। ਤੁਸੀਂ ਕੋਟਕ ਦਾ ਵੀ ਲੈ ਸਕਦੇ ਹੋ, HDFC ਦਾ ਵੀ ਲੈ ਸਕਦੇ ਹੋ। ਨਿਪੋਨ ਵਾਲੇ ਬੈਲੈਂਸ ਰੱਖਦੇ ਆ ਅਪਰੋਚ, ਕਿ ਮਤਲਬ ਵੀ ਉਹ ਐ ਨਹੀਂਗਾ ਵੀ ਅਗਰੈਸਿਵ ਨਹੀਂ ਰੱਖਦੇ ਅਪਰੋਚ, ਬੈਲੈਂਸ ਅਪਰੋਚ ਹੁੰਦੀ ਹੈ। ਜਿਹੜਾ ICICI ਆ, ਉਹ ਥੋੜੀ ਅਗਰੈਸਿਵ ਅਪਰੋਚ ਰੱਖਦੇ ਆ ਕਿ ਜੇ ਮਾਰਕੀਟ ਚੱਲ ਰਹੀ ਹੈ ਤਾਂ ਉਹ ਤੁਹਾਡਾ 33 ਵਾਲਾ ਜਿਹੜਾ ਹੈਗਾ ਪੋਰਸ਼ਨ ਉਹ ਵਧਾ ਸਕਦੇ ਹੋ, 50% ਇਕੁਇਟੀ 'ਚ ਲਗਾ ਦੇਣਗੇ, ਬਾਕੀ 15 15, ਬਾਕੀ 25 25 ਉਹ ਡੈਟ ਔਰ ਗੋਲਡ 'ਚ ਲਾ ਦੇਣਗੇ, ਹੈ ਨਾ? So that is very important to understand ਕਿ ਜੇ ਤੁਸੀਂ investment ਕਰਨੀ ਹੈ, ਹੈ ਨਾ, ਤੁਸੀਂ ਮਿਊਚੁਅਲ ਫੰਡ 'ਚ investment ਕਰਨੀ ਹੈ, ਤਾਂ ਤੁਸੀਂ ਕਿਸ ਤਰੀਕੇ ਦੀ ਰਿਸਕ ਪ੍ਰੋਫਾਈਲ ਤੁਹਾਡੀ ਹੈਗੀ ਹੈ। ਰਿਸਕ ਪ੍ਰੋਫਾਈਲ ਦਾ ਮਤਲਬ ਇਹ ਹੈ ਕਿ ਤੁਸੀਂ ਕਿੰਨਾ ਰਿਸਕ ਲੈ ਸਕਦੇ ਹੋ। ਤੁਸੀਂ ਜਿੰਨਾ ਰਿਸਕ ਲੈਣ ਵਾਸਤੇ ਤਿਆਰ ਹੋਵੋਗੇ, ਉਨੀ ਰਿਟਰਨ ਤੁਹਾਨੂੰ ਹਾਈ ਮਿਲ ਜੂਗੀ। ਮਾਰਕੀਟ ਦੇ ਟੁੱਟਣ ਨਾਲ ਤੁਹਾਡੇ ਇੱਕੋਦਮ ਫੰਡਸ ਵੀ ਥੱਲੇ ਆ ਜਾਣਗੇ, ਤੁਹਾਡਾ ਹੋ ਸਕਦਾ ਥੋੜਾ ਬਹੁਤ ਲਾਸ ਹੋਵੇ, ਤੁਹਾਡਾ ਪ੍ਰੋਫਿਟ ਘੱਟ ਜੇ। ਜੇ ਤੁਸੀਂ ਲੋ ਰਿਟਰਨ ਲਓਗੇ ਤਾਂ ਮਾਰਕੀਟ ਦੇ ਉੱਪਰ ਜਾਣ ਨਾਲ ਰਿਟਰਨ ਤੁਹਾਨੂੰ ਕੰਪੈਰੀਟਿਵਲੀ ਉਨੀ ਨਹੀਂ ਮਿਲਣੀ ਜਿੰਨੀ ਹਾਈ ਰਿਸਕ ਵਾਲਿਆਂ ਨੂੰ ਮਿਲਦੀ। ਬਟ ਜਦੋਂ ਟੁੱਟੂਗੀ ਮਾਰਕੀਟ, ਥੱਲੇ ਆਊਗੀ, ਤਾਂ ਕੰਪੈਰੀਟਿਵਲੀ ਤੁਹਾਡਾ ਬਹੁਤ ਘੱਟ ਮਤਲਬ ਲਾਸ ਹੋਊਗਾ ਜਾਂ ਤੁਹਾਨੂੰ ਘੱਟ ਤੁਹਾਡਾ ਪੈਸਾ ਘਟੂਗਾ, ਠੀਕ ਹੈ? ਤੋ ਜਿਹੜੇ ਮਲਟੀ ਐਸੈਟ ਫੰਡ ਹੁੰਦੇ, ਉਹ ਕੰਪੈਰੀਟਿਵਲੀ ਸੇਫ ਮੰਨੇ ਜਾਂਦੇ ਆ। ਤਾਂ SWP ਮੈਂ ਤੁਹਾਨੂੰ ਸਮਝਾਤਾ ਔਰ ਜਨਰਲੀ ਵੀ ਤੁਹਾਨੂੰ ਅਪਰੋਚ ਦੱਸਤੀ। ਤਾਂ ਹੁਣ ਆਪਾਂ ਥਰਡ ਮਿਊਚੁਅਲ ਫੰਡ ਦੀ ਗੱਲ ਕਰਾਂਗੇ ਜਿਹੜਾ ਮੈਂ ਅੱਜ ਰਿਕਮੈਂਡ ਕਰਨਾ। ਥਰਡ ਮਿਊਚੁਅਲ ਫੰਡ ਜਿਹੜਾ ਹੈਗਾ, ਉਹ ਹੈਗਾ JM flexi cap. ਵੈਸੇ ਤਾਂ ਪਰਾਗ ਪਰੇਖ ਦਾ ਫਲੈਕਸੀ ਕੈਪ ਦਾ ਕੋਈ ਤੋੜ ਨਹੀਂ ਹੈ, ਪਰ JM flexi cap ਛੋਟਾ ਫੰਡ ਹੈ। ਛੋਟਾ ਫੰਡ ਮਤਲਬ ਕਿ ਇਹਨਾਂ ਦਾ AUM, ਯਾਨੀ ਕਿ ਐਸੈਟ ਅੰਡਰ ਮੈਨੇਜਮੈਂਟ, ਮਤਲਬ ਕਿੰਨੇ ਲੋਕਾਂ ਦੇ ਕਿੰਨੇ ਕਰੋੜ ਰੁਪਈਆ ਮੈਨੇਜ ਕਰ ਰਹੇ, ਉਹ ਛੋਟਾ, 4721 ਕਰੋੜ ਰੁਪਈਆ ਇਹਨਾਂ ਦੀ AUM value. ਤਾਂ ਛੋਟੇ ਫੰਡ ਦਾ ਫਾਇਦਾ ਇਹ ਹੁੰਦਾ ਕਿ ਉਹਨੂੰ ਜਲਦੀ ਸ਼ਿਫਟ ਕਰ ਸਕਦੇ ਆ। ਮਤਲਬ ਵੱਡੇ ਫੰਡ ਜਿਵੇਂ 50,000 60,000 ਕਰੋੜ ਦੇ ਫੰਡ 'ਚ ਉਹ ਛੇਤੀ ਕਿਤੇ ਪੋਜੀਸ਼ਨ ਨੂੰ ਐਗਜ਼ਿਟ ਕਰਕੇ ਨਈ ਪੋਜੀਸ਼ਨ ਨਹੀਂ ਬਣਾ ਸਕਦੇ, ਨਵੀਂ ਪੋਜੀਸ਼ਨ ਨਹੀਂ ਬਣਾ ਸਕਦੇ, ਕਿਉਂਕਿ ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਉਹਨੂੰ ਐਂਟਰੀ ਐਗਜ਼ਿਟ ਕਰਨ 'ਚ। ਮਤਲਬ ਕਿ ਮੰਨ ਲਓ ਤੁਹਾਡੇ ਕੋਲ ਇੱਕ ਅਕਾਊਂਟ 'ਚ 20,000 ਰੁਪਈਆ, ਤੁਸੀਂ ਕੋਈ ਵੀ ਸ਼ੇਅਰ ਲੈ ਕੇ 2 ਮਿੰਟ 'ਚ ਹੀ ਐਗਜ਼ਿਟ ਕਰ ਸਕਦੇ ਹੋ ਨਾ, ਪਰ ਇੱਕ ਅਕਾਊਂਟ 'ਚ ਤੁਹਾਡੇ 20,000 ਕਰੋੜ ਰੁਪਈਆ। ਹੁਣ ਕਈ ਕੰਪਨੀਆਂ ਦਾ ਤਾਂ ਮਾਰਕੀਟ ਕੈਪ, ਮਤਲਬ ਟੋਟਲ ਸ਼ੇਅਰਾਂ ਦੀ ਵੈਲਿਊ ਵੀ 20,000 ਕਰੋੜ ਨਹੀਂ ਹੁੰਦੀ, ਹੈ ਨਾ? ਤਾਂ ਕਰਕੇ ਜਿਹੜੇ ਵੱਡੇ ਫੰਡ ਹੁੰਦੇ ਆ, ਉਹ ਸਟੇਬਲ ਮੂਵਮੈਂਟ ਨਾਲ ਚੱਲਦੇ ਆ। ਜਿਨ੍ਹਾਂ ਦਾ AUM ਵੱਡਾ ਹੁੰਦਾ, ਉਹਨਾਂ ਦੀ ਰਿਟਰਨ ਕੰਪੈਰੀਟਿਵਲੀ ਇੰਨੀ ਹਾਈ ਨਹੀਂ ਹੁੰਦੀ, ਠੀਕ ਹੈ, ਕਿਉਂਕਿ ਉਹ ਫਾਸਟ ਫਾਸਟ trading ਜਾਂ ਸਵਿੰਗ trading ਨਹੀਂ ਕਰ ਸਕਦੇ। ਛੋਟੇ ਫੰਡ ਜਿਹੜੇ ਹੁੰਦੇ, ਉਹ ਸਵਿੰਗ trading ਕਰ ਸਕਦੇ। ਤਾਂ AUM ਦਾ ਵੀ ਮੈਂ ਤੁਹਾਨੂੰ ਫਰਕ ਦੱਸਤਾ। ਹੁਣ ਤੁਸੀਂ ਇਹਦੇ 'ਚ ਇਹ ਸਮਝੋ ਕਿ ਮਿਊਚੁਅਲ ਫੰਡ, ਠੀਕ ਹੈ, ਮਿਊਚੁਅਲ ਫੰਡ ਇਹ ਵਾਲਾ ਮੈਂ ਕਿਉਂ ਰਿਕਮੈਂਡ ਕਰ ਰਿਹਾ। ਪਹਿਲਾਂ ਸਮਝੋ ਫਲੈਕਸੀ ਕੈਪ ਕੀ ਹੈ। ਫਲੈਕਸੀ ਕੈਪ ਮਿਊਚੁਅਲ ਫੰਡ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਮਾਰਕੀਟ 'ਚ ਹੀ ਲੱਗੂਗਾ। ਪਹਿਲੀ ਗੱਲ ਤਾਂ ਜਦੋਂ ਫਲੈਕਸੀ ਕੈਪ ਜਾਂ ਮਲਟੀ ਕੈਪ ਆ ਜਾਂਦਾ ਤਾਂ ਉਹ ਤੁਹਾਡਾ ਪੈਸਾ ਮਾਰਕੀਟ 'ਚ ਲੱਗੂਗਾ। ਉਹ ਇਕੁਇਟੀ ਮਤਲਬ ਮਾਰਕੀਟ ਹੁੰਦੀ ਹੈ, ਉਹ ਗੋਲਡ ਜਾਂ ਡੈਟ 'ਚ ਨਹੀਂ ਲੱਗੂਗਾ। ਤਾਂ ਮਾਰਕੀਟ 'ਚ ਉਹਨਾਂ ਨੇ ਤਿੰਨ ਸੈਗਮੈਂਟ ਹੁੰਦੇ ਆ ਟੋਟਲ। ਮਾਰਕੀਟ 'ਚ ਤਿੰਨ ਸੈਗਮੈਂਟ ਹੁੰਦੇ ਆ। ਇੱਕ ਹੁੰਦਾ ਪਹਿਲਾ ਸੈਗਮੈਂਟ ਹੁੰਦਾ ਲਾਰਜ ਕੈਪ, ਮਤਲਬ ਜਿਹੜੀਆਂ ਕੰਪਨੀਆਂ ਵੱਡੀਆਂ ਨੇ, ਜਿਵੇਂ nifty 50 ਦੀਆਂ ਕੰਪਨੀਆਂ ਨੇ, ਜਿਨ੍ਹਾਂ ਦਾ ਮਾਰਕੀਟ ਕੈਪੀਟਲਾਈਜੇਸ਼ਨ 50,000, 70,000, 80,000 ਕਰੋੜ ਹੁੰਦਾ, ਲੱਖ ਕਰੋੜ ਹੁੰਦਾ, 5 ਲੱਖ ਕਰੋੜ ਹੁੰਦਾ, ਜਿਵੇਂ ਰਿਲਾਇੰਸ, SBI, ICICI, ਆਪਣੀ ਇਨਫੋਸਿਸ, ਟੈਕ ਮਹਿੰਦਰਾ, ਇਹ ਵੱਡੀਆਂ ਕੰਪਨੀਆਂ ਨੇ, ਲਾਰਜ ਕੈਪ ਨੇ, ਬਲੂ ਚਿਪ ਵੀ ਕਹਿੰਦੇ ਇਹਨਾਂ ਨੂੰ, ਠੀਕ ਹੈ। ਤਾਂ ਸਾਡਾ ਪੈਸਾ ਜਿਹੜਾ ਹੈਗਾ ਫਲੈਕਸੀ ਕੈਪ ਦਾ ਕੁਛ ਪਰਸੈਂਟੇਜ ਲਾਰਜ ਕੈਪ 'ਚ ਲੱਗ ਜਾਂਦਾ। ਦੂਜੇ ਨੰਬਰ ਤੇ ਮਿਡ ਕੈਪ ਹੁੰਦਾ, ਜਿਹੜੀਆਂ ਛੋਟੀਆਂ ਕੰਪਨੀਆਂ, ਮੀਡੀਅਮ ਲੈਵਲ ਦੀਆਂ ਕੰਪਨੀਆਂ, ਜਿਵੇਂ ਮਦਰਸਨ ਸੂਮੀ ਵਗੈਰਾ ਜਾਂ ਐਕਸਾਈਡ ਜਾਂ ਅਮਾਰਾ ਰਾਜਾ ਬੈਟਰੀ, ਇਸ ਤਰੀਕੇ ਦੀਆਂ ਕੰਪਨੀਆਂ ਜਿਹੜੀਆਂ ਬਹੁਤ ਵੱਡੀਆਂ ਨਹੀਂ ਸਾਈਜ਼ 'ਚ, ਡੀਸੈਂਟ ਸਾਈਜ਼ ਹੈ, ਬਟ ਫਿਊਚਰ 'ਚ ਗਰੋ ਕਰ ਸਕਦੀਆਂ ਨੇ, ਜਿਨ੍ਹਾਂ ਦਾ ਮਾਰਕੀਟ ਕੈਪੀਟਲਾਈਜੇਸ਼ਨ 10,000 ਕਰੋੜ ਤੋਂ 30, 40, 50,000 ਕਰੋੜ ਦੇ ਵਿਚਕਾਰ ਹੁੰਦਾ। ਤਾਂ 10,000 ਕਰੋੜ ਤੋਂ 40, 50,000 ਕਰੋੜ ਦੇ ਵਿਚਕਾਰ ਵਾਲੀਆਂ ਕੰਪਨੀਆਂ ਨੂੰ ਮਿਡ ਕੈਪ ਕੰਪਨੀਆਂ ਕਹਿੰਦੇ ਆ। ਤਾਂ ਮਿਡ ਕੈਪ ਕੰਪਨੀਆਂ 'ਚ ਸਾਡਾ ਪੈਸਾ ਲੱਗ ਜਾਂਦਾ ਥੋੜ੍ਹਾ ਜਿਹਾ ਪਰਸੈਂਟੇਜ, ਠੀਕ ਹੈ। ਔਰ ਥਰਡ ਹੁੰਦੀਆਂ ਨੇ ਸਮਾਲ ਕੈਪ, ਜਿਨ੍ਹਾਂ ਦਾ ਮਾਰਕੀਟ ਕੈਪੀਟਲਾਈਜੇਸ਼ਨ 10,000 ਕਰੋੜ ਤੋਂ ਥੱਲੇ ਹੁੰਦਾ, ਛੋਟੀਆਂ ਕੰਪਨੀਆਂ। ਤਾਂ ਫਲੈਕਸੀ ਕੈਪ ਜਿੰਨੇ ਵੀ ਫੰਡ ਹੁੰਦੇ ਆ ਜਾਂ ਮਲਟੀ ਕੈਪ ਫੰਡ ਹੁੰਦੇ ਆ ਜਾਂ ਫਲੈਕਸੀ ਕੈਪ ਹੁੰਦੇ ਆ, ਇਹਨਾਂ 'ਚ ਸਾਡਾ ਪੈਸਾ ਅਲੱਗ-ਅਲੱਗ ਪਰਸੈਂਟੇਜ 'ਚ ਤਿੰਨੇ ਸੈਗਮੈਂਟ 'ਚ ਲੱਗ ਜਾਂਦਾ, large cap, mid cap, small cap. So ਕਿਉਂਕਿ ਲਾਰਜ ਕੈਪ ਕੰਪੈਰੀਟਿਵਲੀ ਜ਼ਿਆਦਾ ਇੱਕੋ ਦਮ ਅਗਰੈਸਿਵਲੀ ਵੱਧਦੀਆਂ ਨਹੀਂ ਤਾਂ ਅਗਰੈਸਿਵਲੀ ਘਟਦੀਆਂ ਵੀ ਨਹੀਂ, ਠੀਕ ਹੈ। ਮਿਡ ਕੈਪ ਕੰਪੈਰੀਟਿਵਲੀ ਉੱਪਰ ਵੀ ਜਾ ਸਕਦੀ ਹੈ, ਥੱਲੇ ਵੀ ਆ ਸਕਦੀ ਹੈ, ਰਿਟਰਨ ਹਾਈ ਵੀ ਦੇ ਸਕਦੀ ਹੈ, ਲੋ ਵੀ। ਸਮਾਲ ਕੈਪ ਬਹੁਤ ਤੇਜ਼ੀ ਨਾਲ ਉੱਪਰ ਵੀ ਜਾ ਸਕਦੀ ਹੈ, ਡਬਲ 200%, 200%, 300% ਰਿਟਰਨ ਵੀ ਦੇ ਸਕਦੀ ਹੈ 5 ਮਹੀਨਿਆਂ 'ਚ ਔਰ 50% ਲਾਸ ਵੀ ਦੇ ਸਕਦੀ ਹੈ। ਤੋ ਸਾਡੇ ਪੈਸੇ ਨੂੰ ਅਕੋਰਡਿੰਗਲੀ ਡਿਪੈਂਡਸ ਕਿ ਮਾਰਕੀਟ ਦੀ ਸਿਚੁਏਸ਼ਨ ਕੀ ਹੈ, ਕਿਸ ਤਰੀਕੇ ਦੀਆਂ ਕੰਪਨੀਆਂ ਚੱਲ ਰਹੀਆਂ ਨੇ, ਸਾਡਾ ਪੈਸਾ ਪ੍ਰੋਪੋਰਸ਼ਨੇਟਲੀ ਉਹ investment ਕਰ ਦਿੰਦੇ। ਤਾਂ ਵੈਸੇ ਜਿਹੜੇ ਫੰਡਸ ਹੁੰਦੇ ਆ ਮਤਲਬ ਜੇ ਤੁਸੀਂ ਫੰਡ ਦੇਖੋਗੇ ਤਾਂ ਕੋਈ ਫੰਡ ਲਾਰਜ ਕੈਪ ਫੰਡ ਹੁੰਦਾ, ਉਹ ਸਿਰਫ ਲਾਰਜ ਕੈਪ 'ਚ ਹੀ ਪੈਸੇ ਲਾਉਂਦੇ। ਕੁਝ ਫੰਡਸ ਹੁੰਦੇ ਮਿਡ ਕੈਪ, ਉਹ ਮਿਡ ਕੈਪ 'ਚ ਹੀ ਪੈਸੇ ਲਾਉਂਦੇ ਆ। ਕੁਝ ਫੰਡ ਹੁੰਦੇ ਸਮਾਲ ਕੈਪ, ਉਹ ਸਿਰਫ ਔਰ ਸਿਰਫ ਸਮਾਲ ਕੈਪ 'ਚ ਪੈਸੇ ਲਾਉਂਦੇ, ਠੀਕ ਹੈ। ਤਾਂ ਇਹ ਫਲੈਕਸੀ ਕੈਪ ਜਿਹੜਾ ਫੰਡ ਆ, ਇਹ ਤਿੰਨਾਂ 'ਚ ਪੈਸੇ ਇੱਕੋ ਫੰਡ 'ਚ ਸਾਡੇ ਤਿੰਨੇ ਤਰੀਕੇ ਦੀਆਂ ਕੈਪੀਟਲ ਵਾਲੀਆਂ ਕੰਪਨੀਆਂ, ਸਮਾਲ, ਲਾਰਜ ਔਰ ਮਿਡ, ਤਿੰਨਾਂ 'ਚ ਪੈਸੇ ਲੱਗ ਜਾਂਦੇ। ਤਾਂ ਇਹਦੇ 'ਚ ਸਾਨੂੰ ਰਿਟਰਨ ਡੀਸੈਂਟ ਮਿਲ ਜਾਂਦੀ ਹੈ ਔਰ ਰਿਸਕ ਵੀ ਸਾਡਾ ਕੰਪੈਰੀਟਿਵਲੀ ਥੋੜ੍ਹਾ ਜਿਹਾ ਹੈਜ ਜਾਂ ਮੈਨੇਜ ਹੋ ਜਾਂਦਾ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਇਹ ਸਟਿਲ ਮਾਰਕੀਟ ਤਾਂ ਮਾਰਕੀਟ ਹੀ ਹੈ, ਮਾਰਕੀਟ ਉੱਪਰ ਵੀ ਜਾ ਸਕਦੀ, ਥੱਲੇ ਵੀ ਆ ਸਕਦੀ। ਬਟ ਜਿਹੜੇ ਬੰਦੇ ਲੌਂਗ ਟਰਮ 'ਚ 10 ਸਾਲ ਪਲੱਸ ਦਾ ਵਿਜ਼ਨ, 8-10 ਸਾਲ, 15 ਸਾਲ, 20 ਸਾਲ ਦੇ ਹਿਸਾਬ ਨਾਲ investment ਕਰਦੇ ਆ, I would always recommend ਕਿ ਤੁਹਾਡੇ ਕੋਲ ਇੱਕ ਅੱਧਾ ਫਲੈਕਸੀ ਕੈਪ ਫੰਡ ਹੋਣਾ ਹੀ ਚਾਹੀਦਾ। ਤੁਹਾਨੂੰ ਵਧੀਆ ਰਿਟਰਨ ਮਿਲੂਗੀ, ਕਦੇ ਕੋਈ ਪ੍ਰੋਬਲਮ ਨਹੀਂ ਆਊਗੀ। ਔਰ ਇਹ ਫੰਡ ਅੱਛਾ, ਇਹਦੀ ਪਰਫਾਰਮੈਂਸ ਵੀ ਅੱਛੀ ਹੈ। ਇੱਕ ਸਾਲ ਦੀ 43% ਰਿਟਰਨ ਹੈ, ਠੀਕ ਹੈ, ਔਰ 4 ਸਾਲਾਂ ਦੀ ਜੋ ਕੰਪਾਊਂਡਡ ਐਵਰੇਜ 31% ਹੈ ਔਰ 5 ਸਾਲਾਂ ਦੀ 25 ਹੈ। That is a very good fund. Manage ਵੀ ਅੱਛਾ ਹੋ ਰਿਹਾ, ਛੋਟਾ ਫੰਡ ਆ ਤਾਂ ਉਹਨੂੰ ਮੈਨੇਜ ਕਰਨਾ ਆਸਾਨ ਹੁੰਦਾ। ਔਰ ਤੁਸੀਂ ਇਹਨੂੰ ਡੀਸੈਂਟਲੀ, ਜੇ ਤੁਸੀਂ ਇਹਦੇ 'ਚ ਪੈਸਾ ਲਾਓਗੇ ਤਾਂ ਤੁਸੀਂ ਡੀਸੈਂਟ ਰਿਟਰਨਸ ਨੂੰ ਐਕਸਪੈਕਟ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਆਰਾਮ ਨਾਲ ਇਹਦੇ 'ਚ investment ਕਰੋ। ਮੇਰੇ ਵੀ ਇਹਦੇ 'ਚ ਪਰਸਨਲੀ ਮੈਂ ਇਹਦੇ 'ਚ investment ਕੀਤੀ ਹੋਈ ਹੈ, ਠੀਕ ਹੈ ਜੀ। ਚੌਥਾ ਜਿਹੜਾ ਫੰਡ ਹੈ, ਇਹ ਫੰਡ ਬਹੁਤ ਅਲੱਗ ਤਰੀਕੇ ਦਾ ਫੰਡ ਹੈ, ਇਹ ਮੈਨੂੰ ਬਹੁਤ ਪਸੰਦ ਵੀ ਹੈ। ਕੰਪਨੀ ਦਾ ਨਾਮ ਤੁਸੀਂ ਸੁਣਿਆ ਹੋਣਾ SBI, State Bank of India the fund ਹੈ ਇਹ।
ਇਹ ਫੰਡ ਦਾ ਨਾਮ ਹੈ SBI contra fund. Contra fund ਕੀ ਕਰਦਾ? ਦੇਖੋ, ਕੰਟਰਾ ਫੰਡ, ਇਹ ਪਹਿਲੀ ਗੱਲ ਤਾਂ ਫੰਡ ਬਹੁਤ ਪੁਰਾਣਾ, 40,000 ਕਰੋੜ ਰੁਪਏ ਦੀ ਇਹਨਾਂ ਕੋਲੇ AUM ਹੈ, ਮਤਲਬ 40,000 ਕਰੋੜ ਲੋਕਾਂ ਦਾ ਮੈਨੇਜ ਕਰਦੇ ਆ। ਇਹ ਫੰਡ ਇੱਕ ਤਰੀਕੇ ਨਾਲ ਇਹੋ ਜਿਹੀਆਂ ਕੰਪਨੀਆਂ 'ਚ investment ਕਰਦਾ ਜਿਹੜੀਆਂ ਇਹਨਾਂ ਨੂੰ ਲੱਗਦਾ ਕਿ ਲੌਂਗ ਟਰਮ 'ਚ ਚੱਲ ਜਾਣਗੀਆਂ, ਹਜੇ ਨਹੀਂ ਚੱਲ ਰਹੀਆਂ। ਕੰਟਰੇਰੀ ਮਤਲਬ ਕਿ ਜਿਵੇਂ ਜ਼ਿਆਦਾਤਰ ਮਿਊਚੁਅਲ ਫੰਡ ਮੋਮੈਂਟਮ ਵਾਲੀਆਂ ਕੰਪਨੀਆਂ 'ਚ investment ਕਰ ਦਿੰਦੇ ਕਿ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਚੱਲਦੀ ਚੱਲਦੀ 'ਚ ਹੋਰ ਪੈਸੇ ਲਾ ਦਿਓ, ਥੋੜ੍ਹਾ ਜਿਹਾ ਉੱਪਰ ਜਾ ਕੇ ਐਗਜ਼ਿਟ ਕਰ ਦਿੰਦੇ, ਸਵਿੰਗ trading ਟਾਈਪ, ਹੈ ਨਾ। ਬਟ ਇਹਨਾਂ ਦੀ ਅਪਰੋਚ ਹੈ ਕਿ ਜਿਹੜੀਆਂ ਵੈਲਿਊ ਪਿਕਸ, ਵੈਲਿਊ ਵਾਲੀਆਂ ਕੰਪਨੀਆਂ ਚੱਕਦੇ ਆ, ਵੀ ਜਿਵੇਂ ਮੰਨ ਲਓ ਟਾਟਾ ਮੋਟਰ 100 'ਤੇ ਜਦੋਂ 100 150 ਚੱਲਦੀ ਸੀ ਅੱਜ ਤੋਂ 3-4 ਸਾਲ ਪਹਿਲਾਂ, ਉੱਥੋਂ ਉਦੋਂ ਇਹਨਾਂ ਨੇ investment ਕੀਤੀ। ਜਾਂ ਅੱਜ ਦੀ ਡੇਟ 'ਚ ਕੋਈ ਕੰਪਨੀ ਜਿਹੜੀ 30, 40, 50% ਕਰੈਕਟ ਹੋ ਗਈ ਹੈ ਕਿਸੇ ਨਿਊਜ਼ ਦੀ ਵਜ੍ਹਾ ਨਾਲ ਜਾਂ ਥੋੜ੍ਹਾ ਬਹੁਤ ਮਾੜੇ ਰਿਜ਼ਲਟ ਦੀ ਵਜ੍ਹਾ ਨਾਲ, ਬਾਕੀ ਲੇਕਿਨ ਬਿਜ਼ਨਸ ਸੇਮ ਹੈ, ਉਹ ਫੰਡਾਮੈਂਟਲੀ ਓਕੇ ਹੈ, ਵੈਲਿਊਏਸ਼ਨ ਓਕੇ ਹੈ, ਤਾਂ ਇਹੋ ਜਿਹੀਆਂ ਕੰਪਨੀਆਂ। ਤਾਂ ਕੰਟਰਾ ਫੰਡ, ਕੰਟਰੇਰੀ ਮਤਲਬ, ਤਾਂ ਇਹ ਇਹੋ ਜਿਹੀਆਂ ਕੰਪਨੀਆਂ 'ਚ ਪੈਸੇ ਲਾਉਂਦੇ ਆ। ਇਹਨਾਂ ਦਾ ਪੋਰਟਫੋਲੀਓ ਬਿਲਕੁਲ ਡਿਫਰੈਂਟ ਹੁੰਦਾ, ਠੀਕ ਹੈ। ਤਾਂ ਇਹ ਫੰਡ ਨੂੰ ਮੈਂ ਤਾਂ ਰਿਕਮੈਂਡ ਕਰਦਾ ਕਿ ਮਾਰਕੀਟ 'ਚ ਜਦੋਂ ਇਹਨਾਂ ਦੇ ਕੰਪਨੀਆਂ ਦੇ ਸ਼ੇਅਰ ਚੱਲਦੇ ਤਾਂ ਇਹਨਾਂ ਕੋਲ ਸਭ ਤੋਂ ਸਸਤੇ ਲੈਵਲ 'ਤੇ ਪਏ ਹੁੰਦੇ ਆ ਉਹ ਸ਼ੇਅਰ, ਤਾਂ ਕਿ ਜਦੋਂ ਫਿਰ ਇਹ ਚੱਲਦੇ ਆ ਤਾਂ ਇਹਨਾਂ ਦੀ ਰਿਟਰਨ ਬਹੁਤ ਮਿਲ ਜਾਂਦੀ ਹੈ। ਇਹ ਫੰਡ ਦੀ ਜਿਹੜੀ ਤਾਂ ਇਸ ਫੰਡ ਦੀ ਰਿਟਰਨ 1 ਸਾਲ ਦੀ 31 ਹੈ, 5 ਸਾਲਾਂ ਦੀ ਐਵਰੇਜ 30% ਹੈ, ਤੁਸੀਂ ਦੇਖੋ, ਔਰ 4 ਸਾਲਾਂ ਦੀ 34 ਹੈ। ਮਤਲਬ ਇਹ ਇਹੋ ਜਿਹਾ ਫੰਡ ਹੈ ਜਿਹਦੇ 'ਚ ਤੁਹਾਨੂੰ ਰਿਟਰਨ ਮਿਲਣੀ ਹੀ ਮਿਲਣੀ ਹੈ। ਇਹਨਾਂ ਦੇ ਫੰਡ ਮੈਨੇਜਰ ਔਰ ਮਤਲਬ ਇਹਨਾਂ ਦੀ ਜੋ ਲੈਵਲ ਹੈ ਉਹਨੂੰ ਉਹ ਕਰਨ ਦਾ, ਮਤਲਬ ਕੰਪਨੀਆਂ ਨੂੰ ਆਇਡੈਂਟੀਫਾਈ ਕਰਨ ਦਾ, ਸੈਕਟਰਸ ਨੂੰ ਆਇਡੈਂਟੀਫਾਈ ਕਰਨ ਦਾ ਔਰ ਰਿਸਰਚ ਕਰਨ ਦਾ, ਉਹ ਬਹੁਤ ਫਿਨੋਮੀਨਲ ਹੈ, ਮਤਲਬ ਬਹੁਤ ਹਾਈ ਕਲਾਸ ਹੈ ਔਰ ਇਹਨਾਂ ਦੀ ਰਿਟਰਨ ਬਹੁਤ ਵਧੀਆ, ਠੀਕ ਹੈ। ਮਤਲਬ ਤੁਸੀਂ ਸੱਚੀ ਤੁਸੀਂ ਜਦੋਂ ਇਹਦੇ 'ਚ ਪੈਸੇ ਲਾਓਗੇ, ਤੁਹਾਨੂੰ ਪਤਾ ਲੱਗੂਗਾ 4-5 ਸਾਲਾਂ ਬਾਅਦ ਕਿ ਕਿੰਨੇ ਵਧੀਆ ਮਿਊਚੁਅਲ ਫੰਡ 'ਚ ਤੁਸੀਂ ਪੈਸੇ ਲਾਏ ਆ ਜਿਹੜੇ ਤੁਹਾਨੂੰ ਸ਼ੋਰ ਸ਼ੋਰ ਰਿਟਰਨ ਦੇ ਰਿਹਾ। ਇਹ ਫੰਡ ਕਦੇ ਫੇਲ ਕਰ ਹੀ ਨਹੀਂ ਸਕਦਾ। ਪਿਛਲੇ 5-6 ਸਾਲ ਤੋਂ ਮੈਂ ਇਸ ਫੰਡ ਨੂੰ ਦੇਖ ਰਿਹਾ, ਨੈਵਰ ਫੇਲਸ ਟੂ ਇੰਪ੍ਰੈਸ, ਮਤਲਬ ਆਲਵੇਜ਼ ਇਹਨੇ ਤੁਹਾਨੂੰ ਰਿਟਰਨ nifty ਤੋਂ 1.5 ਗੁਣਾ, 2 ਗੁਣਾ ਰਿਟਰਨ ਇਹਨੇ ਦੇਣੀ ਦੇਣੀ ਹੈ, ਕਿਉਂਕਿ ਇਹਦੀ ਅਪਰੋਚ ਹੀ ਡਿਫਰੈਂਟ ਹੈ। ਇਹ ਨਾਰਮਲ ਅਪਰੋਚ ਨਾਲ ਨਹੀਂ, ਬਾਕੀ ਸਾਰੇ ਮਿਊਚੁਅਲ ਫੰਡ ਸੇਮ ਅਪਰੋਚ ਨਾਲ ਕੰਮ ਕਰਦੇ, ਉੱਪਰ ਜਾਣ ਵਾਲੀਆਂ ਕੰਪਨੀਆਂ 'ਚ ਪੈਸਾ ਲਾਉਂਦੇ ਜਿਨ੍ਹਾਂ 'ਚ ਇਮੀਡੀਏਟ ਰਿਟਰਨ ਆ ਸਕੇ। ਇਹ ਕੰਪਨੀ ਇਮੀਡੀਏਟ ਰਿਟਰਨ ਨਹੀਂ ਦੇਖਦੀ, ਇਹ ਰਿਟਰਨ ਦੇਖਦੀ ਹੈ ਜਦੋਂ ਆਉਣ ਵਾਲੇ 1-1.5 ਸਾਲ 'ਚ ਜੋ ਇਹਨਾਂ ਨੂੰ ਰਿਟਰਨ ਮਿਲ ਸਕਦੀ ਹੈ ਕੋਈ ਸਸਤੀ ਕੰਪਨੀ 'ਚ investment ਕਰਕੇ। ਸਸਤੀ ਦਾ ਮਤਲਬ ਇਹ ਨਹੀਂ ਕਿ ਕੋਈ ਡੈਟ ਵਾਲੀ ਕੰਪਨੀ ਲੈ ਦੇਣਗੇ ਜਾਂ ਜਿਹੜੀ ਇਹੋ ਜਿਹੀ ਕੰਪਨੀ ਜਿਹਦੀ ਮੈਨੇਜਮੈਂਟ ਵਧੀਆ ਨਹੀਂ, ਬਿਲਕੁਲ ਮਤਲਬ ਖਰਾਬ ਹੈ ਸਭ ਕੁਝ। ਇਹ ਐਕਚੁਅਲੀ ਜਿਹਦਾ ਕੋਰ ਬਿਜ਼ਨਸ ਸੇਮ ਹੈ, ਫਿਲਹਾਲ ਉਹਦੇ 'ਤੇ ਮਾਰਕੀਟ ਦਾ ਮਤਲਬ ਪ੍ਰੈਸ਼ਰ ਦੀ ਵਜ੍ਹਾ ਨਾਲ, ਕੋਈ ਨਿਊਜ਼ ਦੀ ਵਜ੍ਹਾ ਨਾਲ ਜਾਂ ਥੋੜ੍ਹੇ ਜਿਹੇ ਮਾਰਕੀਟ ਉਸ ਮਾਰਕੀਟ 'ਚ ਮੰਦੀ ਦੀ ਵਜ੍ਹਾ ਨਾਲ ਥੋੜ੍ਹੀ ਬਹੁਤ ਥੱਲੇ ਆਈ ਵੀ, ਉੱਥੇ investment ਕਰਦੇ।
ਸੋ ਇਹ ਮਿਊਚੁਅਲ ਫੰਡ ਬਹੁਤ ਵਧੀਆ ਫੰਡ ਹੈ। ਇਹ 'ਚ ਮੈਂ ਪਰਸਨਲੀ investment ਕੀਤੀ ਵੀ ਹੈ, ਮੈਨੂੰ ਬਹੁਤ ਅੱਛੀਆਂ ਰਿਟਰਨਸ ਮਿਲ ਰਹੀਆਂ ਨੇ, ਤੁਸੀਂ ਵੀ ਕਰ ਸਕਦੇ ਹੋ। ਮਿਊਚੁਅਲ ਫੰਡ ਤਾਂ ਸਮੁੰਦਰ ਹੈ, ਠੀਕ ਹੈ, ਇਹਦੇ 'ਚ ਕੋਈ ਵੀ ਬੰਦਾ ਜਿੰਨੇ ਮਰਜ਼ੀ investment ਕਰਕੇ ਜਿੰਨਾ ਮਰਜ਼ੀ ਪੈਸੇ ਕਮਾ ਸਕਦਾ, ਠੀਕ ਹੈ। ਬੋਰਿੰਗ ਕੰਮ ਹੈ ਕਿਉਂਕਿ ਇਹਦੇ ਤੁਹਾਡੇ ਕਰਨ ਵਾਸਤੇ ਕੁਛ ਨਹੀਂ, ਪਰ ਵਧੀਆ ਵੀ ਹੈ ਵੀ ਤੁਹਾਡੇ ਕਰਨ ਵਾਸਤੇ ਕੁਛ ਨਹੀਂ, ਤੁਸੀਂ ਵਿਹਲੇ ਹੋ, ਤੁਸੀਂ ਆਪਣੇ ਪੈਸੇ ਲਾਓ, ਇਹ ਤੁਹਾਨੂੰ ਪੈਸੇ ਕਮਾ ਕੇ ਦੇਈ ਜਾਣਗੇ। ਜਿਵੇਂ ਕੋਈ ਬੰਦਾ ਮੰਨ ਲਓ ਘਰ ਜਾਂ ਸ਼ੋਰੂਮ ਕਿਰਾਏ 'ਤੇ ਚਾੜ੍ਹ ਦਿੰਦਾ ਲੈ ਕੇ, ਹੈ ਨਾ, ਉਹਨੂੰ ਪੈਸੇ ਆਈ ਜਾਂਦੇ ਰਹਿੰਦੇ, ਪਰ ਫਿਰ ਉਹਦੇ 'ਚ ਵੀ ਉਹਦੀ ਕੁਛ ਨਾ ਕੁਛ ਇਨਵੋਲਵਮੈਂਟ ਹੁੰਦੀ ਹੈ ਵੀ ਖਾਲੀ ਹੋ ਗਿਆ, ਬਰੋਕਰ ਲੱਭੋ, ਨਵੇਂ ਬੰਦੇ ਚੜ੍ਹਾਓ, ਕੋਈ ਬੰਦਾ ਤੰਗ ਕਰ ਰਿਹਾ, ਕਿਰਾਇਆ ਨਹੀਂ ਆ ਰਿਹਾ। ਇਹਦੇ 'ਚ ਇੱਦਾਂ ਦਾ ਕੁਛ ਨਹੀਂ, ਇਹਦੇ ਤੁਹਾਡਾ ਪੈਸਾ ਜਿਹੜਾ ਉਹ ਆਪਣੇ ਆਪ ਮੈਨੇਜ ਹੋਈ ਜਾਣਾ। ਜੇ ਤੁਹਾਨੂੰ ਪਸੰਦ ਨਹੀਂ ਆਉਂਦਾ, ਸਾਲ 2 ਸਾਲ ਬਾਅਦ ਤੁਸੀਂ ਫੰਡ ਚੇਂਜ ਕਰ ਲਓ, ਹੈ ਨਾ। So it's always a good idea to invest in mutual funds, ਪਰ ਆਪਣੀ ਰਿਸਕ, ਜਿਵੇਂ ਮੈਂ ਪਹਿਲਾਂ ਦੱਸਿਆ, ਰਿਸਕ ਦੇ ਹਿਸਾਬ ਨਾਲ। ਸੋ ਹੋਪ ਕਰਦਾ ਕਿ ਤੁਸੀਂ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਿਆ ਹੋਊਗਾ ਔਰ ਤੁਹਾਨੂੰ ਕੋਈ ਡਾਊਟ ਹੋਣਗੇ ਤੁਸੀਂ ਮੈਨੂੰ ਪੁੱਛ ਲਓ, ਪਰ ਤੁਸੀਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਵੀਡੀਓ 'ਚ ਜੇ ਤੁਹਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਤਾਂ ਇਹਨੂੰ ਸ਼ੇਅਰ ਕਰੋ, ਆਪਣੇ WhatsApp ਦੇ ਗਰੁੱਪਾਂ 'ਚ ਸ਼ੇਅਰ ਕਰੋ, ਜਿਵੇਂ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਕਿਉਂਕਿ ਮੈਂ ਕੋਰ ਨੌਲੇਜ ਦੇਣ ਦੇ ਹੱਕ 'ਚ ਹਾਂ ਕਿ ਜਿੰਨੇ ਵੀ ਬੰਦੇ ਆਪਣੇ ਲਿਟਰੇਟ ਹੋ ਸਕਣ, ਪੜ੍ਹ ਲਿਖ ਸਕਣ ਫਾਈਨੈਂਸ਼ੀਅਲੀ ਔਰ ਉਹ ਐਫ ਡੀਆਂ ਤੋਂ ਉੱਪਰ ਉੱਠਣ, ਹੈ ਨਾ, ਉਹ ਆਪਣੇ ਫਿਊਚਰ ਨੂੰ ਸਿਕਿਉਰ ਕਰਨ। ਇਹੀ ਮੇਰਾ ਮਕਸਦ ਹੈ, ਇਹੀ ਇਸ ਚੈਨਲ ਦਾ ਮਕਸਦ ਹੈ ਜੀ। ਤੁਸੀਂ ਕਿਸੇ ਵੀ ਤਰੀਕੇ ਦੇ ਟੌਪਿਕ ਵਾਸਤੇ ਰਿਕੁਐਸਟ ਕਰ ਸਕਦੇ ਹੋ ਮੈਨੂੰ ਵੀਡੀਓ ਬਣਾਉਣ ਵਾਸਤੇ, ਮੈਂ ਉਸੇ ਤਰੀਕੇ ਦੇ ਟੌਪਿਕ 'ਤੇ ਵੀਡੀਓ ਬਣਾਉਂਗਾ, ਚਾਹੇ ਉਹ stock market ਦਾ ਟੌਪਿਕ ਹੈ, ਚਾਹੇ ਪਰਸਨਲ ਫਾਈਨੈਂਸ ਦਾ ਟੌਪਿਕ ਹੈ, ਚਾਹੇ ਹੋਰ ਕੋਈ ਬਿਜ਼ਨਸ ਰਿਲੇਟਡ ਟੌਪਿਕ ਹੈ, ਚਾਹੇ ਹੋਰ ਕੋਈ ਵੀ ਕਿਸੇ ਵੀ ਤਰੀਕੇ ਦਾ ਟੌਪਿਕ ਹੈ। ਜੇ ਮੈਨੂੰ ਉਹਦੀ ਨੌਲੇਜ ਹੋਊਗੀ ਮੈਨੂੰ ਉਹਦਾ, ਤਾਂ ਮੈਂ ਜ਼ਰੂਰ ਉਹਦੇ 'ਤੇ ਵੀਡੀਓ ਬਣਾਉਂਗਾ, ਨਹੀਂ ਤਾਂ ਮੈਂ ਇਸ ਚੈਨਲ 'ਤੇ ਉਸ ਤਰੀਕੇ ਦੇ ਬੰਦੇ ਨੂੰ ਲੈ ਆਉਂਗਾ ਪੋਡਕਾਸਟ ਵਾਸਤੇ ਜਿਹਨੂੰ ਉਸ ਪਾਰਟੀਕੂਲਰ ਫੀਲਡ ਦੀ ਨੌਲੇਜ ਹੈ, ਸੋ that ਤੁਸੀਂ ਉਹਦੇ 'ਚ ਪ੍ਰੋਪਰਲੀ ਐਜੂਕੇਟ ਹੋ ਸਕੋ। ਸੋ ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ, ਓਨਾ ਚਿਰ ਲਈ ਸਤਿ ਸ਼੍ਰੀ ਅਕਾਲ।